ਅ, ਬਹੁਤ ਹੀ ਸਤਿਕਾਰਯੋਗ ਅ, ਤਮਾਮ ਸਾਰੇ ਸਾਡੇ ਪੈ- ਪ੍ਰੈਸ ਦੇ ਸਾਥੀਗਣ ਔਰ ਸਾਡੇ ਬਹੁਤ ਹੀ ਵਰਿਸ਼ਟ ਲੀਡਰ ਜਿਹੜੇ ਕਿ ਅੱਜ ਇੱਥੇ ਉਪਸਥਿਤ ਨੇ, ਬਹੁਤ ਹੀ ਆਦਰਨੀਯ ਸਰਦਾਰ ਲਾਲ ਸਿੰਘ ਜੀ, ਜਿਨ੍ਹਾਂ ਨੂੰ ਮੇਰਾ ਖਿਆਲ ਸਦੀਆਂ ਹੋ ਗਈਆਂ, ਕਈ ਦਹਾਕੇ ਹੋ ਗਏ ਇਸ ਪਾਰਟੀ ਦੇ ਵਿੱਚ, ਤੇ ਬਹੁਤ ਹੀ ਉਹਨਾਂ ਦਾ ਵੱਡਾ ਯੋਗਦਾਨ ਰਿਹਾ ਪਾਰਟੀ ਦੇ ਵਾਸਤੇ। ਬਹੁਤ ਸਤਿਕਾਰਯੋਗ ਸਾਡੇ ਬ੍ਰਹਮ ਮਹਿੰਦਰਾ ਜੀ, ਬਹੁਤ ਹੀ ਸੀਨੀਅਰ ਆਗੂ, ਹਮੇਸ਼ਾ ਪਾਰਟੀ ਦੇ ਵਾਸਤੇ ਜੀ ਜਾਨ ਲਾਉਣ ਵਾਲੇ। ਬਹੁਤ ਸਤਿਕਾਰਯੋਗ ਸਾਡੇ ਹਰਦਿਆਲ ਕੰਬੋਜ ਸਾਹਿਬ ਸਾਡੇ ਵਿਚਕਾਰ ਉਪਸਥਿਤ ਨੇ, ਬੈਠੇ ਹੈ। ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਪਾਰਟੀ 'ਚ ਤੇ ਆਰਗੇਨਾਈਜੇਸ਼ਨ 'ਚ ਰਿਹਾ। ਨਾਭਾ ਸਾਹਿਬ ਤਾਂ ਸਾਡੇ ਵੱਡੇ ਭਰਾ ਹੈ, ਚਾਰ ਵਾਰ ਐਮਐਲਏ ਰਹੇ ਹੈ। ਮਦਨ ਜਲਾਲਪੁਰ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਦਬੰਗ ਲੀਡਰ ਹੈ। ਬਹੁਤ ਸਤਿਕਾਰਯੋਗ ਸਾਡੇ ਕਾਕਾ ਰਜਿੰਦਰ ਸਿੰਘ ਜੀ, ਸਾਬਕਾ ਐਮਐਲਏ, ਉਹ ਵੀ ਤੁਹਾਡੇ ਵਿਚਕਾਰ ਉਪਸਥਿਤ ਨੇ। ਮਹਿਲਾ Congress ਦੀ ਸਾਡੀ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ, ਸਾਡੀ ਭੈਣ ਜੁਝਾਰੂ ਆਗੂ, ਬਹੁਤ ਸਤਿਕਾਰਯੋਗ ਸਾਡੇ ਵਿਸ਼ਨੂੰ ਜੀ ਅੱਜ ਪਟਿਆਲਾ ਸੰਭਾਲ ਰਹੇ ਨੇ ਸ਼ਹਿਰ, ਉਹ ਵੀ ਇੱਥੇ ਉਪਸਥਿਤ ਨੇ। ਮਾਫੀ ਚਾਹੁੰਦਾ ਹੈ। ਸੀਨੀਅਰ ਕਾਂਗਰਸੀ ਆਗੂ ਸਾਡੇ ਹੈਰੀ ਮਾਨ ਸਾਹਿਬ, ਉਹਨਾਂ ਦਾ ਵੀ ਬੜਾ ਯੋਗਦਾਨ ਹੈ। ਸਾਡਾ ਸਰਦਾਰ ਦੁਪਿੰਦਰ ਸਿੰਘ ਜੀ ਢਿੱਲੋਂ ਸਾਹਿਬ, ਜਿਹੜੇ ਜੀਰਕਪੁਰ ਸਾਡੀ ਡੇਰਾਬੱਸੀ ਕਨਸਟੀਟਿਊਂਸੀ ਨੂੰ ਰਿਪਰੈਜ਼ੈਂਟ ਕਰਦੇ ਨੇ। ਬਹੁਤ ਸਤਿਕਾਰਯੋਗ ਸਾਡੇ ਦਰਬਾਰਾ ਸਿੰਘ ਜੀ ਸ਼ੁਤਰਾਣਾ ਤੋਂ, ਬਹੁਤ ਸਤਿਕਾਰਯੋਗ ਸਾਡੇ ਨਿਰਮਲ ਸਿੰਘ ਜੀ ਦੇ ਸੁਪੁੱਤਰ ਸ਼ੁਤਰਾਣਾ ਤੋਂ, ਉਹ ਵੀ ਇੱਥੇ ਉਪਸਥਿਤ ਨੇ, ਜ਼ਿਲ੍ਹਿਆਂ ਦੇ ਪ੍ਰਧਾਨ ਤੇ ਸਮੁੱਚੀ Congress. ਤੇ ਉਹ ਬੋਲਿਆ ਜੀ ਰਣਦੀਪ ਨਾਭਾ। ਤੇ ਅੱਜ Congress ਪਾਰਟੀ ਦੇ ਜਿਹੜੇ ਸਾਡੇ ਉਮੀਦਵਾਰ ਨੇ dharamvirgandhi ਜੀ, ਅੱਜ ਸਮੁੱਚੀ Congress ਨੇ ਇਹ ਫੈਸਲਾ ਲਿਆ ਹੈ, ਕਿਉਂਕਿ ਅਸੀਂ ਸਾਰੇ Congress ਨਾਲ ਬੰਨੇ ਹੋਏ ਹਾਂ, Congress ਦੇ ਝੰਡੇ ਨਾਲ ਬੰਨੇ ਹੋਏ ਹਾਂ, ਰਾਹੁਲ ਗਾਂਧੀ ਜੀ ਨਾਲ ਦੇ ਆਦੇਸ਼ਾਂ ਨੂੰ ਮੰਨਦੇ ਹਾਂ ਔਰ ਖਰਗੇ ਸਾਹਿਬ ਦੇ ਆਦੇਸ਼ਾਂ ਨੂੰ ਮੰਨਦੇ ਹਾਂ। ਪਰ ਅੱਜ ਮੈਨੂੰ ਲੱਗਦਾ ਕਿ ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ। ਅੱਜ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ।
ਇਹ ਸਾਰੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ, ਕਿਉਂਕਿ ਇਹ ਸਾਰੀਆਂ ਸਾਡੀਆਂ ਜਿਹੜੇ ਅਸੀਂ Congress ਪਾਰਟੀ ਦੇ ਕਾਰਿਆਕਰਤਾ ਹਾਂ, ਇਹ ਸਾਡੀ ਸਾਰਿਆਂ ਦੀਆਂ ਜ਼ਿੰਮੇਵਾਰੀਆਂ ਹਨ। ਬੇਸ਼ੱਕ ਸਾਡੇ ਕਿਤੇ ਮਤਭੇਦ ਆਪਣੇ ਹੋ ਸਕਦੇ ਹੈ, ਬੇਸ਼ੱਕ ਕੋਈ ਛੋਟੇ-ਛੋਟੇ ਸਾਡੇ ਗਿਲੇ ਸ਼ਿਕਵੇ ਪਰਿਵਾਰ ਤੌਰ ਤੇ ਹੋ ਸਕਦੇ ਹੈ, ਪਰ ਜਦੋਂ ਫਿਰ ਦੇਸ਼ ਦੀ ਗੱਲ ਆਉਂਦੀ ਹੈ ਤੇ ਜਦੋਂ ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਦੀ ਗੱਲ ਆਉਂਦੀ ਹੈ, ਫਿਰ ਉਦੋਂ ਸਾਰੇ ਜਾਣੇ ਅਸੀਂ ਇਕਮੁੱਠ ਹੋ ਕੇ Congress ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਬੁਲੰਦ ਕਰਦੇ ਹਾਂ। ਅੱਜ ਦੇਸ਼ ਦਾ ਝੰਡਾ ਬੁਲੰਦ ਕਰਨ ਦੀ ਲੋੜ ਹੈ। ਇਹ ਜਿਹੜੇ ਮਰਜੀਵੜੇ ਇੱਥੇ ਖੜੇ ਬੈਠੇ ਆ, ਇਹਨਾਂ ਨੇ ਆਪਣੀਆਂ ਘਾਲਣਾਵਾਂ ਘਾਲੀਆਂ ਵੀ ਐ। ਇਹਨਾਂ ਦਾ ਬਥੇਰਾ ਵੱਡਾ ਪਿਛੋਕੜ ਹੈ ਤੇ ਬੜਾ ਵੱਡਾ ਯੋਗਦਾਨ ਹੈ, ਚਾਹੇ ਉਹ ਬ੍ਰਹਮ ਮਹਿੰਦਰਾ ਜੀ ਹੈ, ਚਾਹੇ ਸਰਦਾਰ ਲਾਲ ਸਿੰਘ ਜੀ ਹੈ, ਚਾਹੇ ਹੋਰ ਸਾਰੇ ਲੀਡਰ ਹੈ। ਇਹਨਾਂ ਲੋਕਾਂ ਨੇ ਆਪਦੇ ਪਿੰਡੇ ਤੇ ਤਕਲੀਫਾਂ ਝੱਲ ਕੇ ਉਸ ਵੇਲੇ ਜਦੋਂ ਜੇਲ੍ਹਾਂ ਭਰ ਭਰ ਕੇ ਸੰਘਰਸ਼ ਕਰਕੇ Congress ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਇਹਨਾਂ ਨੇ ਥੱਲੇ ਨਹੀਂ ਡਿੱਗਣ ਦਿੱਤਾ। ਸੋ ਅੱਜ ਮੈਨੂੰ ਲੱਗਦਾ ਕਿ ਦੇਸ਼ ਦੇ ਅੰਦਰ ਦੇਸ਼ ਦੇ ਅੰਦਰ ਇੱਕ ਕੇਵਲ Congress ਪਾਰਟੀ ਹੈ ਜਿਹੜੀ ਨਰਿੰਦਰ ਮੋਦੀ ਜੀ ਦੇ ਖਿਲਾਫ ਖੜੀ ਹੈ, ਔਰ ਕੇਵਲ ਇੱਕ ਲੀਡਰ। ਨਹੀਂ ਤਾਂ ਸਾਰੇ ਲੋਕਾਂ ਨੂੰ, ਆਪੋਜੀਸ਼ਨ ਪਾਰਟੀਆਂ ਨੂੰ ਕਿਸੇ ਨੇ ਈਡੀ ਨੇ ਢਾਹ ਲਿਆ, ਕਿਸੇ ਨੇ ਸੀਬੀਆਈ ਨੇ ਢਾਹ ਲਿਆ, ਕਿਸੇ ਨੂੰ ਇਨਕਮ ਟੈਕਸ ਨੇ ਢਾਹ ਲਿਆ, ਕਿਸੇ ਨੂੰ ਵਿਜੀਲੈਂਸ ਨੇ ਢਾਹ ਲਿਆ, ਲੇਕਿਨ ਇੱਕ ਲੀਡਰ ਹੈ ਹਿੱਕ ਤਾਣ ਕੇ ਅੱਜ ਨਰਿੰਦਰ ਮੋਦੀ ਜੀ ਦੇ ਸਾਹਮਣੇ ਖੜਾ ਹੈ ਦੇਸ਼ ਦਾ ਸੰਵਿਧਾਨ ਬਚਾਉਣ ਵਾਸਤੇ। ਸੋ ਅਸੀਂ ਇਹ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਸਾਰਿਆਂ ਨੇ ਇਸ ਪਾਰਲੀਮੈਂਟ ਦੇ ਵਿੱਚ ਇਹ ਫੈਸਲਾ ਕੀਤਾ ਅਸੀਂ ਕਿ ਜੋ ਹਾਈ ਕਮਾਂਡ ਦਾ ਫੈਸਲਾ ਹੈ, ਜੋ ਰਾਹੁਲ ਗਾਂਧੀ ਜੀ ਦਾ ਫੈਸਲਾ ਹੈ, ਆਪਦੇ ਸਾਰੇ ਨਿੱਜੀ ਸਵਾਰਥ ਅਸੀਂ ਛੱਡਦਿਆਂ ਹੋਇਆਂ ਤੇ ਅਸੀਂ ਡਾਕਟਰ ਗਾਂਧੀ ਸਾਹਿਬ ਦੇ ਸਮਰਥਨ ਦੇ ਵਿੱਚ ਖੜੇ ਹਾਂ ਤੇ Congress ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਔਰ ਚਾਰ ਤਰੀਕ ਨੂੰ ਜਦੋਂ ਨਤੀਜਾ ਆਏਗਾ ਨੌ ਦੇ ਨੌ ਵਿਧਾਨ ਸਭਾ ਦੇ ਵਿੱਚ ਔਰ ਪਾਰਲੀਮੈਂਟ ਦੇ ਵਿੱਚ Congress ਪਾਰਟੀ ਦਾ ਝੰਡਾ ਲਹਿਰਾਏਗਾ ਔਰ ਡਾਕਟਰ ਗਾਂਧੀ ਸਾਹਿਬ ਇੱਥੋਂ ਵੱਡੀ ਜਿੱਤ ਪ੍ਰਾਪਤ ਕਰਕੇ ਪਟਿਆਲਾ ਤੋਂ ਜਾਣਗੇ। ਸਾਰਿਆਂ ਨੇ ਅਸੀਂ ਫੈਸਲਾ ਲਿਆ ਔਰ ਅੱਜ ਸਮੂਹਿਕ ਰੂਪ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਅਟਕਲਾਂ ਸਨ ਪੱਤਰਕਾਰ ਸਾਥੀਆਂ ਨੇ, ਮੈਂ ਕਈ ਵਾਰੀ ਕਹਿ ਦਿੰਦਾ ਕਿ ਚਾਹ ਪੀਂਦੇ ਪੀਂਦੇ ਪੱਤਰਕਾਰ ਸਾਥੀਆਂ ਨੂੰ, ਮੇਰੇ ਭਰਾਵਾਂ ਨੂੰ ਕਈ ਵਾਰੀ ਆਈਡੀਆ ਆ ਜਾਂਦਾ ਹੈ ਕਿ ਉਹ ਕਹਿਣਗੇ ਸੋਰਸਿਸ ਇਹ ਕਹਤੇ ਹੈ ਕਿ Congress ਪਾਰਟੀ ਮੇਂ ਬਗਾਵਤ ਹੋਗੀ, ਸੋਰਸਿਸ ਇਹ ਕਹਿੰਦੇ ਆ ਕਿ ਫਲਾਨਾ ਬੰਦਾ ਸ਼ਾਇਦ ਪਾਰਟੀ ਛੱਡ ਰਿਹਾ ਹੈ।
ਸੋ ਜਿਹੜੇ ਉਹ ਸਾਰੇ ਜਿਹੜੇ ਸੋਰਸਸ ਹੁੰਦੇ ਐ, ਜਿਹੜੇ ਚਾਹ ਪੀਂਦੇ ਪੀਂਦੇ ਆਉਂਦੇ ਆ ਕਈ ਵਾਰੀ ਪੱਤਰਕਾਰ ਮੇਰੇ ਭਰਾਵਾਂ ਨੂੰ, ਉਹ ਸਾਰਿਆਂ ਨੂੰ ਨਕਾਰਦਿਆਂ ਹੋਇਆਂ ਅੱਜ ਇੱਕ ਮੰਚ ਤੇ ਸਾਰੀ Congress ਪਾਰਟੀ ਅੱਜ ਇਕੱਠੀ ਹੈ ਤੇ Congress ਪਾਰਟੀ ਨੇ ਸਾਰੇ ਆਪਦੇ ਮਨ ਮੁਟਾਵ, ਆਪਦੇ ਛੋਟੇ ਗਿਲੇ ਛੱਡ ਕੇ ਵੱਡੇ ਮਕਸਦ ਦੇ ਵਾਸਤੇ ਅਸੀਂ ਲੜਾਈ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਫੇਰ ਕਿਸੇ ਦਿਨ ਪਾਲਿਸੀਜ਼ ਤੇ ਜਿਸ ਪ੍ਰਕਾਰ ਦਾ Congress ਪਾਰਟੀ ਦਾ ਮੈਨੀਫੈਸਟੋ ਹੈ, ਹੱਥ ਬਦਲੇਗਾ ਹਾਲਾਤ, ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੀ ਜਿਹੜੀ ਤਰਜੀਹ ਹੈ ਉਹ ਪੰਜਾਬ ਨੂੰ ਦਿੱਤੀ ਗਈ ਹੈ। ਸਭ ਤੋਂ ਵੱਡਾ ਮੁੱਦਾ ਮੈਨੂੰ ਲੱਗਦਾ ਅੱਜ ਪੰਜਾਬ ਦੇ ਲਈ ਐਮਐਸਪੀ ਦੀ ਲੀਗਲ ਗਰੰਟੀ ਦਾ ਹੈ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਲੀਗਲ ਗਰੰਟੀ ਦੇਵਾਂਗੇ। ਬੇਸ਼ੱਕ ਉੱਨੀ ਸੌ ਸਤਾਹਠ ਦੇ ਵਿੱਚ ਇਹ ਲੀਗਲ ਗਰੰਟੀ Congress ਪਾਰਟੀ ਨੇ ਦਿੱਤੀ ਸੀ। ਐਵੇਂ ਨਹੀਂ ਜੀਐਸਟੀ ਦੇ ਉੱਤੇ ਕਿਹਾ ਕਿ ਕਿਸਾਨਾਂ ਦਾ ਜੀਐਸਟੀ ਮਾਫ ਕਰਾਂਗੇ, ਸੰਦਾਂ ਦੇ ਉੱਤੇ ਇਹੀ ਕਿਹਾ ਕਿ ਜਿਹੜਾ ਮੁਆਵਜ਼ਾ ਖਰਾਬਾ ਹੋਇਆ ਪਿਛਲੇ ਦਿਨਾਂ 'ਚ ਇੱਥੇ ਘੱਗਰ ਨੇ, ਉਹਦੇ ਵਾਸਤੇ ਵੀ ਪੂਰੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਕਮਿਸ਼ਨ ਸਿੱਧਾ ਡਾਇਰੈਕਟ ਪੇਮੈਂਟ ਤੀਹ ਦਿਨਾਂ ਦੇ ਅੰਦਰ ਅੰਦਰ ਖਰਾਬੇ ਦੀ ਦਿੱਲੀ ਭੁਗਤਾਨ ਕਿਸਾਨ ਦੇ ਹੱਕ 'ਚ ਕਰੇਗਾ। ਕਰਜ਼ਾ ਮਾਫੀ ਤੇ ਵੀ ਇਹਦੇ ਵਿੱਚ ਕਿਹਾ ਗਿਆ ਕਿ ਕਮਿਸ਼ਨ ਬਣਾ ਕੇ ਅਸੀਂ ਕਰਜ਼ਾ ਮਾਫ ਕਰਾਂਗੇ ਔਰ ਕੱਲਾ ਕਿਹਾ ਹੀ ਨਹੀਂ ਹੈ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮਾਫ ਹੋਇਆ ਔਰ ਸਾਡੀ ਸਰਕਾਰ ਵੇਲੇ ਵੀ ਬੇਸ਼ੱਕ ਉਹ ਘੱਟ ਹੋਇਆ, ਲੇਕਿਨ ਹੋਰ ਕਿਸੇ ਪਾਰਟੀ ਨੇ ਇੱਕ ਰੁਪਿਆ ਮਾਫ ਨਹੀਂ ਕੀਤਾ। ਪੰਤਾਲੀ ਸੌ ਕਰੋੜ ਰੁਪਇਆ Congress ਪਾਰਟੀ ਨੇ ਉਹ ਮਾਫ ਕੀ ਕੀਤਾ। ਔਰ ਤੀਹ ਲੱਖ ਸਰਕਾਰੀ ਨੌਕਰੀਆਂ ਭਰਾਂਗੇ, ਪੰਜਾਹ ਪਰਸੈਂਟ ਵੂਮਨ ਰਿਜ਼ਰਵੇਸ਼ਨ ਹੋਏਗੀ ਨੌਕਰੀਆਂ ਦੇ ਵਿੱਚ। ਆ ਜਿਹੜੀਆਂ ਅਗਨੀਵੀਰ ਵਰਗੀਆਂ ਸਕੀਮਾਂ ਬੰਦ ਕਰਕੇ ਅਸੀਂ ਡਾਇਰੈਕਟ ਭਰਤੀ ਜਿਹੜੀਆਂ ਪੋਸਟਾਂ ਖਾਲੀ ਆ ਉਹਦੇ ਚ ਕਰਾਂਗੇ। ਈਵਨ ਇੱਕ ਲੱਖ ਰੁਪਇਆ ਅਸੀਂ ਮਹਿਲਾਵਾਂ ਦੇਣ ਨੂੰ ਵਾਅਦਾ ਕੀਤਾ ਹੈ, ਹਰ ਘਰ ਦੀ ਇੱਕ ਮਹਿਲਾ ਨੂੰ ਸਾਲ ਦਾ ਲੱਖ ਰੁਪਇਆ, ਯਾਨੀ ਕਿ ਪਚਾਸੀ ਸੌ ਰੁਪਇਆ Congress ਪਾਰਟੀ ਦਾ ਰਾਜ ਆਉਣ ਤੇ। ਐਵੇਂ ਜਿਹੜੇ ਯੰਗ ਇੰਟਰਪ੍ਰੀਨਿਓਰਸ ਸਾਡੇ ਕਿਸੇ ਪ੍ਰਕਾਰ ਦੀ ਟ੍ਰੇਨਿੰਗ ਲੈਣਗੇ, ਚਾਹੇ ਉਹ ਸਰਕਾਰੀ ਜਾਂ ਪ੍ਰਾਈਵੇਟ, ਉਹਨਾਂ ਨੂੰ ਪਚਾਸੀ ਸੌ ਰੁਪਇਆ ਅਸੀਂ ਮਹੀਨੇ ਦਾ ਦਿਆਂਗੇ, ਯਾਨੀ ਕਿ ਇੱਕ ਲੱਖ ਰੁਪਇਆ ਸਾਲ ਦਾ ਉਸ ਨੌਜਵਾਨ ਨੂੰ ਮਿਲੇਗਾ, ਜਿਹੜਾ ਪੈਸਾ ਡਿਪਟੀ ਕਮਿਸ਼ਨਰ ਕੋਲੇ ਆਏਗਾ। ਚਾਰ ਸੌ ਰੁਪਇਆ ਦਿਹਾੜੀ ਮਜ਼ਦੂਰਾਂ ਵਾਸਤੇ ਮਨਰੇਗਾ ਦੇ ਤਹਿਤ ਇਹ ਫੈਸਲਾ ਲਿਆ ਗਿਆ Congress ਪਾਰਟੀ ਦੇ ਮੈਨੀਫੈਸਟੋ ਵਾਸਤੇ ਔਰ ਅਰਬਨ ਮਨਰੇਗਾ ਵੀ ਅਸੀਂ ਚਲਾਉਣਾ ਚਲਾਵਾਂਗੇ, ਇਹ ਵੀ ਬਹੁਤ ਵੱਡਾ ਫੈਸਲਾ ਹੈ। ਇਹ ਮੈਂ ਥੋੜੀਆਂ ਥੋੜੀਆਂ ਤੁਹਾਨੂੰ ਗੱਲਾਂ ਦੱਸੀਆਂ। ਸੋ ਇਹ ਸਾਰੀਆਂ ਗੱਲਾਂ, ਅੱਜ ਮਹਿੰਗਾਈ ਬਹੁਤ ਵੱਡਾ ਮੁੱਦਾ ਹੈ, ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈ ਔਰ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਪੈਦਾ ਕਰ ਦਿੱਤੇ ਗਏ ਨੇ, ਸਾਰਿਆਂ ਨੂੰ ਆਪਸ ਵਿੱਚ ਵੰਡਣਾ ਤੇ ਲੜਾਉਣ ਦਾ ਕੰਮ ਜੋ ਸ਼ੁਰੂ ਹੋ ਗਿਆ ਹੈ, ਜਾਤੀਵਾਦ ਦਾ ਕੰਮ ਸ਼ੁਰੂ ਹੋ ਗਿਆ ਹੈ, ਸੋ ਇਹਨਾਂ ਸਾਰਿਆਂ ਨੂੰ ਦੂਰ ਕਰਦੇ ਹੋਏ Congress ਪਾਰਟੀ ਇੱਕ ਚੰਗਾ ਰਾਜ ਦੇਸ਼ ਦੇ ਅੰਦਰ ਬਣਾਏਗੀ, ਜਿਹਦੇ ਵਿੱਚ ਹਰ ਵਰਗ ਦੀ ਗੱਲ ਹੋਏਗੀ। ਸੋ ਅੱਜ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਸ ਗੱਲ ਦਾ ਪ੍ਰਣ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਨੂੰ ਬਚਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਲੀਡਰ ਸਾਹਿਬਾਨ, ਕਿਉਂਕਿ ਮੇਰੀ ਉਮਰ ਬੇਸ਼ੱਕ ਘੱਟ ਹੈ, ਲੇਕਿਨ ਮੈਨੂੰ ਇਹਨਾਂ ਲੀਡਰਾਂ ਨੇ, ਸਰਦਾਰ ਲਾਲ ਸਿੰਘ ਜੀ ਵਰਗਿਆਂ ਨੇ, ਬ੍ਰਹਮ ਮਹਿੰਦਰਾ ਸਾਹਿਬ ਹੋਰਾਂ ਨੇ, ਸਾਰੇ ਸੀਨੀਅਰ ਆਗੂ ਸਾਹਿਬਾਨਾਂ ਨੇ ਹਮੇਸ਼ਾ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਹੈ ਔਰ ਮੈਂ ਉਮੀਦ ਕਰਦਾ ਕਿ ਅਸੀਂ ਸਾਰੇ ਜਾਣੇ ਆਉਣ ਵਾਲੇ ਦਿਨਾਂ 'ਚ Congress ਪਾਰਟੀ ਨੂੰ ਜਿੱਤ ਦੇ ਵੱਲ ਲੈ ਕੇ ਜਾਵਾਂਗੇ। ਧੰਨਵਾਦ।
ਵੜਿੰਗ ਸਾਹਿਬ, ਜਲੰਧਰ ਦਾ ਸੀਨ ਕੀ ਹੈ? ਜਲੰਧਰ ਦੇ ਵਿੱਚ
ਨਵਜੋਤ ਸਿੰਘ ਸਿੱਧੂ ਦੀ ਕੀ ਭੂਮਿਕਾ ਰਹੇਗੀ?
ਦੇਖੋ, ਗੱਲ ਇਹ ਹੈ, ਸਰਦਾਰ ਨਵਜੋਤ ਸਿੰਘ ਸਿੱਧੂ ਜੀ ਦੀ ਜਿਸ ਵੀ ਭੂਮਿਕਾ ਜੋ ਵੀ ਰਹੇਗੀ, ਕਿਉਂਕਿ ਉਹ ਸਾਡੇ ਪੀਸੀਸੀ ਦੇ ਪ੍ਰਧਾਨ ਵੀ ਰਹੇ ਨੇ, Congress ਪਾਰਟੀ ਦੇ ਵਰਿਸ਼ਠ ਲੀਡਰ ਨੇ, ਉਹਨਾਂ ਦੀ ਭੂਮਿਕਾ ਬਾਰੇ ਮੈਨੂੰ ਲੱਗਦਾ ਹੈ ਨਵਜੋਤ ਸਿੰਘ ਸਿੱਧੂ ਸਾਹਿਬ ਤੋਂ ਅਗਰ ਤੁਸੀਂ ਪੁੱਛੋਗੇ ਤਾਂ ਉਹ ਜ਼ਿਆਦਾ ਕਲੀਅਰ ਹੋਊਗਾ। ਹਾਂ, ਮੈਨੂੰ ਪੂਰਨ ਉਮੀਦ ਹੈ ਕਿ ਉਹ Congress ਪਾਰਟੀ ਦੇ ਤਮਾਮ ਉਮੀਦਵਾਰਾਂ ਵਾਸਤੇ ਆਉਣ ਵਾਲੇ ਸਮੇਂ 'ਚ ਪ੍ਰਚਾਰ ਕਰਨਗੇ ਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕਾਮਨਾ ਕਰਨਗੇ, ਇਹ ਮੈਂ ਉਮੀਦ ਕਰਦਾ।
ਵੜਿੰਗ ਸਾਹਿਬ, ਬਠਿੰਡੇ ਦੀ ਸੀਟ ਤੋਂ ਸਿੱਧੂ ਮੂਸੇਵਾਲਾ ਚੋਣ
ਹਾਂਜੀ।
ਤੁਹਾਡੀ ਮੀਟਿੰਗ ਹੋਈ ਉਹਨਾਂ ਦੀ?
ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਆ। ਪੰਜਾਬ ਦੇ ਮੁੱਦਿਆਂ ਦੇ ਵਿੱਚ ਰਵਾਇਤੀ ਮੁੱਦੇ ਸੀਗੇ, ਸਾਡਾ ਚੰਡੀਗੜ੍ਹ ਦਾ ਮੁੱਦਾ ਸੀ, ਪਾਣੀਆਂ ਦਾ ਮੁੱਦਾ ਸੀ, ਸਾਡੀ ਹੋਂਦ ਨਾਲ ਜੁੜਿਆ ਸੀ, ਉਹ ਵੀ ਕਿਤੇ ਨਾ ਕਿਤੇ ਤੁਹਾਡੇ ਕੋਲ ਤੁਹਾਡੀ ਤਰਜੀਹ 'ਚ ਹੈਗਾ?
ਸੌ ਪਰਸੈਂਟ। ਤੁਸੀਂ ਸੁਣਿਆ ਹੋਣਾ ਹੈ, ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਕਿ ਮੈਂ ਰਾਤ ਦੇ ਬਾਰਾਂ ਵਜੇ ਵੀਡੀਓ ਆਈ ਸੀ। ਇਹ ਕੇਵਲ ਇੱਥੇ ਹੀ ਬੰਦ ਨਹੀਂ ਹੈ। ਮੈਨੀਫੈਸਟੋ ਦੇ ਵਿੱਚ ਜਿਹੜੇ ਰਾਜਾਂ ਦੇ ਵਿੱਚ ਕਿਸੇ ਪ੍ਰਕਾਰ ਦੀਆਂ ਦਿੱਕਤਾਂ ਜਾਂ ਜਿਹੜੇ ਮੁੱਦੇ ਰਹਿ ਗਏ, ਕਿਰਪਾ ਕਰਕੇ ਸਾਨੂੰ ਭੇਜੋ। ਅਸੀਂ ਲਿਖਤੀ ਰੂਪ ਦੇ ਵਿੱਚ ਮੈਂ ਤੇ ਬਾਜਵਾ ਸਾਹਿਬ ਹੋਰਾਂ ਨੇ ਕੁਝ ਇਸ਼ੂਸ ਤੇ ਦਿੱਲੀ ਦੇ ਵਿੱਚ ਆਪਦੀ ਹਾਈ ਕਮਾਂਡ ਨੂੰ ਉਹ ਮੰਗ ਪੱਤਰ ਭੇਜਿਆ ਹੈ ਕਿ ਇਹਨਾਂ ਨੂੰ ਇਨਕਲੂਡ ਕਰੋ। ਉਦਾਹਰਨ ਦੇ ਤੌਰ ਤੇ ਜਿਵੇਂ ਓਪੀਐਸ ਹੈ, ਪੁਰਾਣੀ ਹੈ ਪੈਨਸ਼ਨ, ਓਲਡ ਪੈਨਸ਼ਨ ਸਕੀਮ, ਜਿਹਦੇ ਵਾਸਤੇ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਲੜਾਈ ਲੜੀ ਸੀ। ਤਾਂ ਬਿਲਕੁਲ ਜਿਹੜੇ ਰਵਾਇਤੀ ਪੰਜਾਬ ਦੇ ਮੁੱਦੇ ਹਨ, ਉਹਨਾਂ ਤੇ Congress ਪਾਰਟੀ ਐ ਚਟਾਨ ਵਾਂਗ ਖੜੀ ਹੈ, ਚਾਹੇ ਉਹ ਐਸਵਾਈਐਲ ਦਾ ਮੁੱਦਾ ਹੈ, ਚਾਹੇ ਚਾਹੇ ਉਹ ਚੰਡੀਗੜ੍ਹ ਦਾ ਮੁੱਦਾ ਹੈ।
ਜਲੰਧਰ ਦੇ ਵਿੱਚ ਜਿਹੜਾ ਚੰਨੀ ਸਾਹਿਬ ਦੇ ਪੋਸਟਰ ਪਿੱਠ ਖੁਰਚ ਦੇ ਲੱਗ ਰਹੇ ਨੇ, ਬਿਕਰਮਜੀਤ ਚੌਧਰੀ ਵੱਲੋਂ ਜਿਹੜੇ ਇਲਜ਼ਾਮ ਸ਼ਕੁਨੀ ਮਾਮਾ ਤੱਕ ਦਾ ਖਿਤਾਬ ਦਿੱਤਾ ਜਾ ਰਿਹਾ।
ਮੈਂ ਮੈਂ ਸਮਝਦਾ ਕਿ ਬਹੁਤ ਗੰਦੀ ਸਿਆਸਤ ਹੋ ਰਹੀ ਹੈ ਔਰ ਮੈਂ ਮੀਡੀਆ ਕਰਮਚਾਰੀਆਂ ਨੂੰ ਇਹ ਕਹਿਣਾ, ਭਰਾਵਾਂ ਨੂੰ, ਸੌਰੀ, ਮਾਫੀ ਚਾਹੁੰਦਾ, ਆਪਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਪ੍ਰਕਾਰ ਦੀ ਗੰਦੀ ਰਾਜਨੀਤੀ ਨੂੰ ਉਛਾਲ ਨਹੀਂ ਦੇਣਾ ਚਾਹੀਦਾ। ਇਸ ਤਰ੍ਹਾਂ ਦੀ ਗੰਦੀ ਰਾਜਨੀਤੀ ਕਰਨ ਵਾਸਤੇ ਅਸੀਂ ਲੋਕ ਨਹੀਂ ਆਏ। ਇਸ ਤਰ੍ਹਾਂ ਕਿਸੇ ਨੂੰ ਜਲੀਲ ਕਰਨਾ ਔਰ ਇਹ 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 ਗੱਲਾਂ ਕਰਨੀਆਂ ਕੋਈ ਬਹੁਤੀ ਚੰਗੀ ਗੱਲ ਨਹੀਂ।
ਸਰ ਸਰ ਸੁਨੀਲ ਜਾਖੜ ਅੱਜ ਸੁਨੀਲ ਜਾਖੜ ਪਟਿਆਲਾ, ਯਾਰ ਇੱਕ ਮਿੰਟ ਯਾਰ।
ਬਠਿੰਡਾ ਦੇ ਵਿੱਚ ਬਲਕੌਰ ਸਿੰਘ ਸਿੱਧੂ ਆਜ਼ਾਦ ਚੋਣ ਲੜਨ ਜਾ ਰਹੇ ਆ। ਕਿਹਾ ਜਾ ਰਿਹਾ ਕਿ ਵੜਿੰਗ ਸਾਹਿਬ ਪੂਰਾ ਉਹਨਾਂ ਨੂੰ ਸਪੋਰਟ ਕਰ ਰਹੇ ਆ। ਲੱਗਦਾ ਕਿ ਤੁਹਾਡੀ ਕਿਤੇ ਨਾ ਕਿਤੇ ਬਲਕੌਰ ਸਿੰਘ ਸਿੱਧੂ ਨੂੰ ਸਪੋਰਟ ਹੈ?
ਮੈਂ ਹੁਣੇ ਹੀ ਤੁਹਾਨੂੰ ਕਿਹਾ ਕਿ ਜਿਹੜਾ ਪੱਤਰਕਾਰ ਸਾਥੀ ਹੈ, ਉਹਨਾਂ ਕੋਲੇ ਕੋਈ ਸੋਰਸਿਸ ਨਹੀਂ ਹੁੰਦਾ। ਉਹਨਾਂ ਦੇ ਮਨ 'ਚ ਜਦੋਂ ਆਈਡੀਆ ਹੁੰਦਾ, ਉਹ ਕਹਿੰਦੇ ਆ ਸੋਰਸਿਸ। ਤੁਹਾਨੂੰ ਕਿਸੇ ਨੇ ਕਿਹਾ ਇਹ ਗੱਲ? ਤੁਸੀਂ ਸੁਣੀ ਨਹੀਂ? ਇਹ ਤੁਸੀਂ ਆਪ ਨਾ ਨਾ ਸੁਣੋ, ਆਪਦੀ ਗੱਲ ਚਲਾਉਣ ਦੇ ਮਾਰੇ, ਇਹ ਆਪ- ਆਪਦਾ ਚੈਨਲ ਚਲਾਉਣ ਦੇ ਮਾਰੇ ਥੋੜਾ ਮਸਾਲਾ ਲਾ ਦਿੰਦੇ ਹੋ। ਸੁਣ ਲਓ ਹੁਣ ਇਹਦੇ ਤੇ ਗੱਲ ਸੁਣ ਲਓ। ਉਹ ਭਰਾਈ ਉਹ ਆ ਕੰਪਲੀਟ ਹੋਣ ਦਿਓ।
ਇੱਕ ਮਿੰਟ।
ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਸਾਡੇ
ਉਹ ਯਾਰ, ਚੁੱਪ ਕਰ ਜਾ ਹੁਣ।
ਸਰਦਾਰ ਬਲਕੌਰ ਸਿੰਘ ਸਿੱਧੂ ਸਾਹਿਬ।
ਵੀਰ ਜੀ, ਜਵਾਬ ਪਹਿਲਾਂ ਸੁਣ ਲਿਆ ਕਰੋ, ਫੇਰ ਬੋਲ ਲਿਆ ਕਰੋ। ਬੇਨਤੀ।
ਸਰਦਾਰ ਬਲਕੌਰ ਸਿੰਘ ਸਿੱਧੂ ਸਾਡੇ ਬੜੇ ਅਜ਼ੀਜ਼ ਨੇ, ਮੇਰੇ ਵੱਡੇ ਭਰਾ ਨੇ। ਉਹਨਾਂ ਦਾ ਤੇ ਮੇਰਾ ਇੱਕ ਪਰਿਵਾਰਿਕ ਸਬੰਧ ਹੈ, ਬਹੁਤ ਪਿਆਰ ਹੈ। ਟਿਕਟ ਤੋਂ ਪਹਿਲਾਂ ਸਰਦਾਰ ਬਲਕੌਰ ਸਿੰਘ ਜੀ ਨੂੰ ਪੁੱਛਿਆ ਗਿਆ ਕਿ ਅਗਰ ਉਹਨਾਂ ਨੇ ਚੁਣਾਵ ਲੜਨਾ ਹੈ ਤਾਂ Congress ਪਾਰਟੀ ਦੇ ਸਾਰੇ ਜਿਹੜੇ ਦਰਵਾਜ਼ੇ ਨੇ, ਉਹ ਤੁਹਾਡੇ ਵਾਸਤੇ ਖੁੱਲੇ ਨੇ। ਪਰ ਉਸ ਵੇਲੇ ਉਹਨਾਂ ਨੇ ਮੈਨੂੰ ਕਿਹਾ ਕਿ ਰਾਜੇ, ਮੇਰਾ ਮਨ ਨਹੀਂ ਹੈ ਕਿ ਮੈਂ ਚੁਣਾਵ ਲੜਾਂ। ਸੋ ਉਹਨਾਂ ਨੇ ਮੈਨੂੰ ਇਨਕਾਰ ਕਰਤਾ, ਇਸ ਕਰਕੇ ਅਸੀਂ ਟਿਕਟ ਦਿੱਤੀ ਹੈ। ਹੁਣ ਜਿਹੜਾ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਆਜ਼ਾਦ ਚੋਣ ਲੜਨ ਦਾ ਫੈਸਲਾ ਲਿਆ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ। ਇਹ ਇੱਕ ਅੱਧੀ ਵੀਡੀਓ ਦੇ ਰਾਹੀਂ ਮੈਂ ਸੁਣਿਆ ਪੱਤਰਕਾਰ ਕਿਸੇ ਭਰਾ ਤੋਂ, ਲੇਕਿਨ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ।
ਤੁਹਾਡਾ ਬਿਆਨ ਆ ਗਿਆ ਹੈ, ਅੱਜ ਆ ਗਿਆ ਅਖਬਾਰ। ਇੱਕ ਇੱਕ ਗੱਲ ਕਰੋ ਤੁਸੀਂ।
ਸੁਣ ਤਾਂ ਲਓ, ਸੁਣ ਤਾਂ ਲਓ।
ਇੱਕ ਜਵਾਬ ਦਿਓ ਪਲੀਜ਼, ਇੱਕ ਜਵਾਬ ਦਿਓ। ਜਿਹੜੇ ਤੁਸੀਂ ਸਸਪੈਂਡ ਕੀਤੇ ਹੋਏ ਬੰਦੇ ਆ, ਜਿਹੜੇ ਨਵਜੋਤ ਸਿੱਧੂ ਦੇ ਰੈਲੀ ਵਿੱਚ ਗਏ ਸੀਗੇ, ਕਿ ਉਹਨੂੰ ਬਹਾਲ ਕਰ ਰਹੇ ਹੋ?
ਸੁਣੋ, ਇਹ ਪਾਰਟੀ ਹੈ ਜਿਹੜੀ, ਇਹ ਓਪਨ ਪਲੇਟਫਾਰਮ ਹੈ। ਜਿਹੜਾ Congress ਪਾਰਟੀ ਦਾ ਝੰਡਾ ਉੱਚਾ ਰੱਖੇਗਾ, ਜੇ- ਸੁਣ ਲਓ, ਸੁਣ ਤਾਂ ਲਓ, ਪਹਿਲਾਂ ਗੱਲ ਤਾਂ ਸੁਣੋ। ਜਿਹੜਾ ਵਿਅਕਤੀ ਚਾਹੇ ਉਹ ਸਸਪੈਂਡ ਹੋਇਆ ਹੈ, ਚਾਹੇ ਉਹ ਪਾਰਟੀ ਚੋਂ ਬਾਹਰ ਹੋਇਆ ਹੈ, ਜੇ ਉਹ ਪੁਰਾਣਾ ਮਤਲਬ ਕਿ ਆਪਦਾ Congress ਪਾਰਟੀ ਦਾ ਝੰਡਾ ਫੜ ਕੇ ਇਹਨਾਂ ਚੋਣਾਂ 'ਚ ਬੁਲੰਦ ਰੱਖੇਗਾ ਤੇ ਸੌ ਪਰਸੈਂਟ ਉਹਨਾਂ ਨੂੰ ਲੈ ਲਾਂਗੇ। ਕੀ ਗੱਲ ਹੈ?
ਵੜਿੰਗ ਸਾਹਿਬ, ਵੜਿੰਗ ਸਾਹਿਬ, ਕਿਵੇਂ ਕਰੋਗੇ? ਕਿਉਂਕਿ ਮਨੀਸ਼ ਤਿਵਾਰੀ ਕੱਲ ਇੱਕ ਸਟੇਜ ਤੇ ਨਜ਼ਰ ਆਏ, ਜਿੱਥੇ ਜਰਨੈਲ ਸਿੰਘ ਆਮ ਆਦਮੀ ਪਾਰਟੀ ਦੇ ਵੀ ਨਜ਼ਰ ਆਏ। ਦੋਨਾਂ ਨੇ ਸਟੇਜ ਸਾਂਝੀ ਕੀਤੀ। ਹੁਣ ਪੰਜਾਬ ਦੇ ਲੀਡਰ ਕੀ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਕੁਰਸੀ ਸਾਂਝੀ ਕਰਨਗੇ ਜੀ, ਪ੍ਰਚਾਰ ਕਰਨਗੇ, ਜਾਂ ਆਮ ਆਦਮੀ ਪਾਰਟੀ ਵਾਲੇ ਪੰਜਾਬ
ਤੂੰ ਤੁਸੀਂ ਮੇਰੇ ਬਹੁਤ ਛੋਟੇ ਵੀਰ ਹੋ, ਅਜ਼ੀਜ਼ ਹੋ, ਪਰ ਪੀਟੀਸੀ ਵਾਸਤੇ ਇਕੱਲਾ ਸਵਾਲ ਨਹੀਂ ਪੁੱਛਣਾ।
ਮੈਂ ਤੁਹਾਨੂੰ ਲੀਡਰ ਵਾਲਾ ਸਵਾਲ
ਨਾ ਨਾ, ਮੈਂ ਤੁਹਾਨੂੰ ਨਾ ਨਾ ਨਾ, ਤੁਸੀਂ ਅੱਜ ਨਾ ਨਾ, ਸੁਣੋ ਧਿਆਨ ਨਾਲ ਗੱਲ। ਤੁਸੀਂ ਮੇਰੇ ਬਹੁਤ ਪਿਆਰੇ ਅਜ਼ੀਜ਼ ਹੋ, ਪੁਰਾਣੇ, ਅੱਜ ਦੇ ਨਹੀਂ, ਪਰ ਕੇਵਲ ਪੀਟੀਸੀ ਵਾਲਿਆਂ ਨੂੰ ਖੁਸ਼ ਕਰਨ ਵਾਸਤੇ ਸਵਾਲ ਨਹੀਂ ਪੁੱਛਣਾ। ਅਗਰ ਸੁਣੋ, ਨੋ ਨੋ, ਚੰਡੀਗੜ੍ਹ ਚੰਡੀਗੜ੍ਹ ਜੋ ਹੋ ਰਿਹਾ ਸਾਨੂੰ ਨਹੀਂ ਪਤਾ।
ਚੰਡੀਗੜ੍ਹ ਦਾ ਸਵਾਲ। ਦਾ ਸਵਾਲ ਪੁੱਛ ਰਿਹਾ।
ਅਸੀਂ ਪਹਿਲੇ ਦਿਨੋਂ ਹਿੱਕ ਡਾਹ ਕੇ ਇੱਥੇ ਕਿਹਾ ਸੀ ਕਿ ਸਾਡਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ। ਪੂਰੇ ਦੇਸ਼ ਦੇ ਅੰਦਰ ਇੰਡੀਆ ਬਲਾਕ ਦੇ ਵਿੱਚ ਕਈ ਪਾਰਟੀਆਂ ਇਕੱਠੀਆਂ ਹੋਈਆਂ, ਕਿਉਂਕਿ ਲਾਰਜਰ ਇੰਟਰਸਟ ਦੇ ਵਾਸਤੇ, ਦੇਸ਼ ਨੂੰ ਬਚਾਉਣ ਵਾਸਤੇ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ। ਲੇਕਿਨ ਪੰਜਾਬ ਦੇ ਅੰਦਰ ਅਸੀਂ ਪਹਿਲੇ ਦਿਨ ਆਪਦੀ ਹਾਈ ਕਮਾਂਡ ਨੂੰ ਕਿਹਾ ਸੀ।
ਪੰਜਾਬ Congress ਚੰਡੀਗੜ੍ਹ ਨਹੀਂ ਜਾਏਗੀ ਫਿਰ?
ਸੁਣੋ ਸੁਣੋ, ਸੌ ਪਰਸੈਂਟ ਨਹੀਂ ਜਾਏਗੀ।
ਨਹੀਂ, ਤੁਹਾਨੂੰ ਪ੍ਰਧਾਨ ਹੋਣ ਦੇ ਨਾਤੇ ਅਗਰ
ਹ- ਮੈਂ ਕੀ ਕਹਿ ਰਿਹਾ, ਮੈਂ ਬਿਲਕੁਲ ਕਿਸੇ ਆਮ ਆਦਮੀ ਪਾਰਟੀ ਦੇ ਵਿਅਕਤੀ ਨਾਲ ਨਾ ਚੰਡੀਗੜ੍ਹ, ਨਾ ਬੰਗਲੌਰ ਤੇ ਨਾ ਕਿਸੇ ਹੋਰ ਨਾਲ ਸਟੇਜ ਸਾਂਝਾ ਨਹੀਂ ਕਰਾਂਗਾ। ਔਰ ਸਾਡਾ ਜਿਹੜਾ ਸਭ ਤੋਂ ਵੱਡਾ ਇਸ ਗੱਲ ਦਾ ਸਬੂਤ ਹੈ, ਉਹ ਸੰਗਰੂਰ ਦੇ ਵਿੱਚ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਚੁਣਾਵ ਲੜਾ ਕੇ ਦਿੱਤਾ ਹੈ। ਸੋ ਮੇਰੇ ਕਹਿਣ ਦਾ ਮਤਲਬ ਉੱਥੇ ਅਟਕਲਾਂ ਖਤਮ ਹੋ ਜਾਣੀਆਂ ਚਾਹੀਦੀਆਂ।
ਸੁਨੀਲ ਜਾਖੜ ਨੇ ਕਿਹਾ ਜੀ ਅੱਜ ਵੀ ਬੀਜੇਪੀ ਪਹਿਲੀ ਵਾਰ ਪੰਜਾਬ 'ਚ ਇਕੱਲੀ ਵਾਰ ਲੜ ਰਹੀ ਹੈ। ਆਮ ਆਦਮੀ ਪਾਰਟੀ ਔਰ Congress ਬੇਸ਼ੱਕ ਇਹ ਉੱਥੇ ਇਕੱਠੇ ਹੈ, ਉਰੇ ਵੱਖ-ਵੱਖ, ਪਰ ਲੋਕ ਇਸ ਵਾਰ ਬੀਜੇਪੀ ਨੂੰ ਜ਼ਿਆਦਾ ਵੋਟ ਪਾਉਣਗੇ। ਤੇ ਅੱਜ ਉਹਨਾਂ ਦੀ ਵੀ ਉਰੇ ਪਟਿਆਲਾ ਦੇ ਵਿੱਚ ਮੀਟਿੰਗ ਸੀ ਜੀ ਬੀਜੇਪੀ ਦੀ, ਜਾਖੜ ਸਾਹਿਬ ਆਏ ਪਏ ਸੀ ਹੋਰ।
ਹਾਂ, ਤੇ ਜਾਖੜ ਸਾਹਿਬ ਨੇ ਕੀ ਕਿਹਾ, ਉਹਨਾਂ ਬਾਰੇ ਮੈਂ ਕੀ ਕਹਿਣਾ ਹੈ?
ਨਹੀਂ, ਉਹ ਕਹਿ ਰਹੇ ਵੀ ਬੀਜੇਪੀ ਜ਼ਿਆਦਾ ਨਹੀਂ, Congress ਔਰ ਆਮ ਆਦਮੀ ਪਾਰਟੀ ਇਕੱਠੀ ਹੈ।
ਜਾਖੜ ਜਾਖੜ ਸਾਹਿਬ ਨੇ ਬੜੇ ਪਿੱਛੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਬਰਸੀ ਤੇ ਗਏ ਸੀ, ਬੜੀਆਂ ਉਦਾਹਰਨਾਂ ਦੇ ਕੇ ਬੜੇ ਸੋਹਲੇ ਗਾਤੇ ਸੀ, ਕਿਉਂਕਿ ਲਗਭਗ ਸਮਝੌਤਾ ਤੈਅ ਸੀਗਾ, ਸਾਰਾ ਸਮਝੌਤਾ ਤੈਅ ਸੀਗਾ।
ਜੀ।
ਇਹ ਤਾਂ ਕਿਸਾਨ ਜਥੇਬੰਦੀਆਂ ਨੇ ਇਹਦਾ ਸਾਰਾ ਜਿਹੜਾ ਉਹ ਨਕਾਬ ਉਤਾਰਤਾ, ਅਦਰਵਾਈਜ਼ ਇਹ ਇਕੱਠੇ ਨੇ। ਔਰ ਅੱਜ ਮੈਂ ਸਮਝਦਾ ਅਕਾਲੀ ਦਲ ਤੇ ਬੀਜੇਪੀ ਇਕੱਠੇ ਰਲ ਕੇ ਚੁਣਾਵ ਲੜ ਰਹੇ ਨੇ, ਇਹਨਾਂ ਦਾ ਸਭ ਕੁਝ ਇਕੱਠਾ ਹੈ। ਤੁਸੀਂ ਦੇਖੋ, ਰਾਸ਼ਟਰਪਤੀ ਦੀ ਵੋਟ ਇਹਨਾਂ ਨੇ ਉਹਨਾਂ ਨੂੰ ਪਾਈ, ਬੇਸ਼ੱਕ ਅੱਡ ਹੋ ਗਏ। ਸਿਟੀਜ਼ਨ ਬਿੱਲ ਤੇ ਇਹਨਾਂ ਨੇ ਉਹਨਾਂ ਨੂੰ ਵੋਟ ਪਾਈ। ਹਾਲਾਂਕਿ ਅਯਾਲੀ ਸਾਹਿਬ ਨੇ ਵਿਰੋਧ ਕੀਤਾ ਕਿ ਬੰਦੀ ਸਿੱਖਾਂ ਦਾ ਮੁੱਦਾ ਹੈ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਇਸ ਦੇ ਬਾਵਜੂਦ ਤੁਸੀਂ ਰਾਸ਼ਟਰਪਤੀ ਦੀ ਵੋਟ ਤੁਸੀਂ ਪਾਉਣ ਚੱਲੇ ਹੋ ਐਨਡੀਏ ਦਾ ਜਿਹੜਾ ਉਮੀਦਵਾਰ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਪ੍ਰਤੱਖ ਤੁਹਾਡੇ ਲੋਕਾਂ ਦੇ ਸਾਹਮਣੇ ਆਇਆ। ਔਰ ਮੈਨੂੰ ਪਤਾ ਕਿ ਜਦੋਂ ਵੀ ਇਹ ਚੁਣਾਵ ਦੇ ਅੰਦਰ ਕੋਈ ਨਾ ਕੋਈ ਇੱਕ ਅੱਧੀ ਸੀਟ ਅਗਰ ਅਕਾਲੀ ਦਲ ਜਿੱਤਦਾ, ਵੈਸੇ ਤਾਂ ਕੰਮ ਸਫਾਇਆ ਹੈ, ਨਾ ਬੀਜੇਪੀ ਜਿੱਤ ਰਹੀ ਹੈ ਨਾ ਅਕਾਲੀ ਦਲ ਜਿੱਤ ਰਿਹਾ, ਇਹਨਾਂ ਦੇ ਮਨਸੂਬਿਆਂ ਤੇ ਪਾਣੀ ਫਿਰ ਗਿਆ। ਪਰ ਅਸਲ ਵਿੱਚ ਅੰਦਰੋਂ ਇਹ ਇਕੱਠੇ ਹੈ, ਨਾ ਕਿ ਅਸੀਂ ਇਕੱਠੇ ਹਾਂ। ਜੇ ਅਸੀਂ ਇਕੱਠੇ ਹੁੰਦੇ, ਸਰਦਾਰ ਜੀ, ਸਾਧੂ ਸਿੰਘ ਅੱਠ ਮਹੀਨਿਆਂ ਦਾ ਜੇਲ੍ਹ ਦੇ ਵਿੱਚ ਬੈਠਾ ਹੈ, ਸਾਡੇ ਕਈ ਲੀਡਰ ਜੇਲ੍ਹਾਂ 'ਚ ਜਾ ਕੇ ਆਏ ਹੈ। ਜੇ ਸਾਡਾ ਇੰਨਾ ਹੀ ਹੁੰਦਾ ਤਾਂ ਫਿਰ ਅਸੀਂ ਦੋਨੇ ਪਾਰਟੀਆਂ ਇਕੱਠੀਆਂ ਹੋ ਜਾਂਦੀਆਂ, ਅਸੀਂ ਆਹਮਣੇ ਸਾਹਮਣੇ ਕਿਉਂ ਲੜਨਾ ਸੀ? ਅਸੀਂ ਰਾਜ ਕਰਨਾ ਸੀ ਪੰਜਾਬ 'ਚ।
ਬਿਕਰਮਜੀਤ ਸਿੰਘ ਬਰਾੜ ਵੱਲੋਂ ਜਿਹੜਾ ਕਿਹਾ ਗਿਆ ਕਿ ਮੈਂ ਉੱਥੇ ਪ੍ਰਚਾਰ ਕਰਾਂਗਾ ਪਾਰਟੀ ਦੇ ਵਿਰੁੱਧ, ਮੇਰੇ ਪਿਤਾ ਜੀ ਨੂੰ ਮਾਨ ਸਨਮਾਨ ਬਣਦਾ ਨਹੀਂ ਮਿਲਿਆ ਤੇ ਇਸੇ ਕਰਕੇ ਮੇਰੇ ਮਾਤਾ ਜੀ,
ਕੌਣ?
ਵਿਕਰਮ ਚੌਧਰੀ।
ਵਿਕਰਮ ਚੌਧਰੀ, ਕਿ ਮੇਰੇ ਮਾਤਾ ਜੀ ਨੇ ਜਿਹੜੇ ਵੀ ਉਹਨਾਂ ਨੂੰ ਇਸ ਕਰਕੇ ਮਜਬੂਰ ਹੋ ਕੇ ਬੀਜੇਪੀ ਜੁਆਇਨ ਕਰਨੀ ਪਈ, ਮੇਰੇ ਫਾਦਰ ਨੂੰ ਮਾਨ ਸਨਮਾਨ ਸਨਮਾਨ ਬਣਦਾ ਨਹੀਂ ਮਿਲਿਆ।
ਮੈਂ ਮੈਂ ਪੱਤਰਕਾਰ ਭਰਾਵਾਂ ਨੂੰ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਚੌਧਰੀ ਪਰਿਵਾਰ ਨੂੰ ਮਾਨ ਸਨਮਾਨ ਨਹੀਂ ਮਿਲਿਆ? ਸੌ ਵਰੇ ਤੋਂ ਸਤਾਰਾਂ ਅਠਾਰਾਂ ਵਾਰ ਉਹਨਾਂ ਨੂੰ ਟਿਕਟਾਂ ਮਿਲੀਆਂ। ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਹਾਂ ਚੌਧਰੀ ਪਰਿਵਾਰ ਦਾ। ਔਰ ਪਿਛਲੀ ਵਾਰੀ ਵੀ ਪਿਛਲੀ ਵਾਰੀ ਵੀ ਤੁਸੀਂ ਦੇਖਿਆ ਹੋਣਾ ਹੈ ਕਿ ਮਾਸਟਰ ਗੁਰਬੰਤਾ ਸਿੰਘ ਜੀ ਦੇ ਦੋਨੇ ਪੋਤਰਿਆਂ ਨੂੰ, ਚੌਧਰੀ ਜਗਜੀਤ ਸਿੰਘ ਦੇ ਮੁੰਡੇ ਨੂੰ ਕਰਤਾਰਪੁਰ ਤੋਂ ਤੇ ਚੌਧਰੀ ਸਵਰਗੀਆ ਚੌਧਰੀ ਸੰਤੋਖ ਸਿੰਘ ਜੀ ਦੇ ਸੁਪੁੱਤਰ ਵਿਕਰਮ ਚੌਧਰੀ ਨੂੰ ਫਿਲੌਰ ਤੋਂ ਦੋ ਟਿਕਟਾਂ ਔਰ ਫਿਰ ਪਾਰਲੀਮੈਂਟ ਦੀ ਟਿਕਟ। ਮੈਂ ਹਮੇਸ਼ਾ ਲੀਡਰ ਸਾਹਿਬਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਪਾਰਟੀ ਤੇ ਦੋਸ਼ ਨਾ ਲਾਓ। ਅਗਰ ਚਿੱਤ ਕੀਤਾ ਤੁਹਾਡਾ ਪਾਰਟੀ ਜਾਣ ਦਾ ਜਾਂ ਕੋਈ ਓਪਰਚੁਨਿਟੀ ਆਈ ਹੈ, ਕਈ ਵਾਰੀ ਮਨ ਜਿਹੜਾ ਤੁਹਾਡਾ ਜਿਹੜਾ ਬੇਕਾਬੂ ਹੋ ਜਾਂਦਾ ਮਨ, ਤੇ ਮਨ ਕਹਿੰਦਾ ਕਿ ਨਹੀਂ ਦੂਜੀ ਪਾਰਟੀ ਜੁਆਇਨ ਕਰੀਏ, ਉੱਥੇ ਓਪਰਚੁਨਿਟੀ ਮਿਲਦੀ ਹੈ, ਤਾਂ ਸਿੱਧਾ ਸਿੱਧਾ ਕਹੋ ਕਿ ਪਾਰਟੀ ਨੇ ਸਾਨੂੰ ਬੜਾ ਕੁਝ ਦਿੱਤਾ, ਪਰ ਹੁਣ ਸਾਡਾ ਚਿੱਤ ਬੇਈਮਾਨ ਹੋ ਗਿਆ। ਹੁਣ ਕਈਆਂ ਦਾ ਚਿੱਤ, ਇੱਕ ਸੈਕਿੰਡ,
ਵੜਿੰਗ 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 ਸਾਹਿਬ, ਟਿਕਟਾਂ ਦੀ ਵੰਡ।
ਬੇਈਮਾਨ ਚਿੱਤ ਠੀਕ ਕਰੋਗੇ?
ਕਈਆਂ ਦਾ ਨਹੀਂ ਨਹੀਂ ਕਈਆਂ ਦਾ ਚਿੱਤ ਹੀ ਬੇਈਮਾਨ ਹੋ ਗਿਆ, ਫਿਰ ਮੈਂ ਕੀ ਕਰ ਸਕਦਾ?
ਨਹੀਂ, ਇਹ
ਸਾਹਿਬ,
ਵੜਿੰਗ ਸਾਹਿਬ, ਟਿਕਟਾਂ ਟਿਕਟਾਂ ਵੜਿੰਗ ਸਾਹਿਬ,
ਰਾਜਾ ਸਾਹਿਬ, ਚਾਅ ਕਿਉਂ ਚੜ ਜਾਂਦਾ ਜਦੋਂ ਕੋਈ ਪਾਰਟੀ ਸਵਿਚ ਕਰਕੇ ਜਾਂਦਾ? ਇਸ ਗੱਲ ਦਾ ਤੁਹਾਨੂੰ ਕਿਉਂ ਚਾਅ ਚੜ ਜਾਂਦਾ?
ਇਹਦੇ ਚ ਇਹਦੇ ਚ ਪਾਰਟੀ ਦੀ ਕੀ ਕਾਮਯਾਬੀ ਹੈ?
ਹਾਂ, ਤੁਸੀਂ ਵੈਸੇ ਤਾਂ ਮੇਰਾ ਵੇਖਿਆ ਨਹੀਂ ਵੀ ਚਾਅ ਮੈਨੂੰ ਚੜ੍ਹਦਾ ਕਿ ਨਹੀਂ ਚੜ੍ਹਦਾ। ਇਹ ਤੁਸੀਂ ਮਹਿਸੂਸ ਕਰਦੇ ਹੋ ਵੀ ਮੈਨੂੰ ਚਾਅ ਚੜ੍ਹਦਾ ਹੈ। ਪਹਿਲਾਂ ਸੁਣੋ, ਪਹਿਲੀ ਗੱਲ ਤਾਂ ਮੈਂ ਇਸ ਗੱਲ ਤੇ ਬੜਾ ਮਨ ਨੂੰ ਇਹ ਹੁੰਦਾ ਕਿ ਇੰਨੇ ਸਾਲ ਪੁਰਾਣਾ ਵਿਅਕਤੀ ਪਾਰਟੀ ਕਿਉਂ ਛੱਡ ਕੇ ਜਾ ਰਿਹਾ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਹੈ। ਇਹ ਮਨ ਨੂੰ ਠੇਸ ਪਹੁੰਚਦੀ ਹੈ। ਫਿਰ ਨਾਲ ਦੀ ਨਾਲ ਹਰ ਚੀਜ਼ ਨੂੰ ਮੈਂ ਪੋਜ਼ਿਟਿਵ ਲੈਣਾ। ਅਗਰ ਕੋਈ ਵਿਅਕਤੀ ਜਦੋਂ ਜਾਂਦਾ ਹੈ, ਫਿਰ ਨਵੇਂ ਬੰਦੇ ਵਾਸਤੇ ਜਗ੍ਹਾ ਬਣਾ ਕੇ ਜਾਂਦਾ। ਸੋ ਮੇਰੇ ਵਰਗੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਜਗ੍ਹਾ ਤਾਂ ਮਿਲੀ ਜੇ ਕੋਈ ਵਿਅਕਤੀ ਗਿਆ। ਸੋ ਮੈਂ ਮਹਿਸੂਸ ਕਰਦਾ ਵੀ ਸਾਡੀ ਪਾਰਟੀ 'ਚੋਂ ਕੋਈ ਨਾ ਜਾਵੇ, ਪਰ ਜਦੋਂ ਫਿਰ ਕੋਈ ਜਾਂਦਾ, ਮੈਂ ਉਹਨੂੰ ਓਪਰਚੁਨਿਟੀ ਲੈ ਲੈਣਾ ਕਿ ਸ਼ਾਇਦ ਕੋਈ ਚੰਗੇ ਵਾਸਤੇ ਹੋਵੇ।
ਐਨਐਸਏ ਤੇ ਕੀ ਸਟੈਂਡ ਹੈ ਐਨਐਸਏ ਤੇ ਕੀ ਸਟੈਂਡ ਹੈ ਜੀ? ਐਨਐਸਏ ਦੇ ਉੱਤੇ ਕੀ ਸਟੈਂਡ ਹੈ? ਜਿਸ ਤਰ੍ਹਾਂ ਐਨਐਸਏ ਦੇ ਉੱਤੇ
ਹੁਣ ਤੁਸੀਂ ਚਾਰ ਕਰ ਲਏ, ਹੋਰ ਕੋਈ ਸਵਾਲ?
ਪਟਿਆਲੇ ਚ ਅੱਜ ਕੋਈ ਰੋਡ ਸ਼ੋਅ ਹੈ, ਕੋਈ ਵੋਟਾਂ ਵੋਟਾਂ ਮੰਗਣ ਦਾ ਕਰ
ਤੁਸੀਂ ਬਹੁਤ ਸਵਾਲ ਕਰ ਲਏ।
ਇਹ ਕੈਪਟਨ ਦਾ ਖੁੰਡਾ ਹਰ ਚੋਣਾਂ 'ਚ ਖੜਕਦਾ, ਘਰ ਵਾਲੇ ਨੂੰ ਟਿਕਟ ਮਿਲ ਗਈ, ਕੈਪਟਨ ਸਾਹਿਬ ਚੁੱਪ ਨੇ, ਕਾਰਨ ਕੀ?
ਕੈਪਟਨ ਸਾਹਿਬ ਦਾ ਕੈਪਟਨ ਸਾਹਿਬ ਦਾ ਜਿਹੜਾ ਖੁੰਡਾ ਹੈ, ਅੱਜ ਤੋਂ ਢਾਈ ਸਾਲ ਪਹਿਲਾਂ ਟੁੱਟ ਕੇ ਪੈਕ ਹੋ ਗਏ ਤੇ ਕੰਮ ਲਾਲ ਸਿੰਘ ਜੀ ਹਰਾਂ ਨੇ ਉਹਦਾ ਪੱਕਾ ਭੋਗ ਪਾਤਾ।
ਅੱਛਾ, ਵਿਕਰਮਜੀਤ
ਅਮਰ ਅਮਰਤਾ ਵੜਿੰਗ ਜੀ ਫਿਰੋਜ਼ਪੁਰ ਤੋਂ ਚੋਣ ਲੜ ਰਹੇ ਨੇ।
ਯਾਰ, ਤੁਸੀਂ ਸਵਾਲ ਬਹੁਤ ਕਰ ਲਏ।
ਰਵਨੀਤ ਸਿੰਘ ਬਿੱਟੂ ਨੇ ਬਿਆਨ ਦਿੱਤਾ ਹੈ ਕਿ ਲੁਧਿਆਣਾ ਤੋਂ ਜੇ ਕੋਈ ਉਮੀਦਵਾਰ ਮਿਲ ਰਿਹਾ ਤਾਂ ਮੇਰੇ ਸਾਡੇ ਤੋਂ ਲੈ ਲਓ। ਕੀ ਕਹਿਣਾ ਚਾਹੋਗੇ Congress ਤੋਂ?
ਉਹ ਕਹਿੰਦਾ Congress ਨੂੰ ਉਮੀਦਵਾਰ ਨਹੀਂ ਮਿਲ ਰਿਹਾ ਪਰ।
ਬਿੱਟੂ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਪਾਰਟੀ 'ਚ ਰਹੇ ਨੇ, ਮੇਰੇ ਵੱਡੇ ਭਰਾ ਨੇ। ਚੰਗਾ ਨਹੀਂ ਲੱਗਦਾ ਕਿ ਐਵੇਂ ਅਸੀਂ ਸ਼ਬਦੀ ਜੰਗ ਕਰੀਏ। Congress ਪਾਰਟੀ ਦਾ ਉਮੀਦਵਾਰ ਵੀ ਲੜੇਗਾ ਤੇ ਮੇਰੇ ਤੋਂ ਲਿਖ ਕੇ ਲੈ ਲਓ, ਮੇਰਾ ਰਾਜਨੀਤਿਕ ਤਜਰਬਾ ਵੀਹ ਬਾਈ ਸਾਲ ਦਾ ਜਿਹੜਾ ਦੱਸਦਾ ਹੈ, ਰਵਨੀਤ ਸਿੰਘ ਬਿੱਟੂ ਬੁਰੀ ਤਰ੍ਹਾਂ ਚੁਣਾਵ ਹਾਰਨ।
ਸੁਖਜਿੰਦਰ ਸਿੰਘ ਰੰਧਾਵਾ ਹੋ ਸਕਦੇ ਆ, ਸੁਖਜਿੰਦਰ ਸਿੰਘ ਰੰਧਾਵਾ ਦੀ ਬਾਤ ਚੱਲ ਰਹੀ ਹੈ ਸਰ। ਸੁਖਜਿੰਦਰ ਸਿੰਘ ਰੰਧਾਵਾ।
ਪਟਿਆਲਾ ਟੂ
ਉੱਥੇ ਮੌਜੂਦਾ ਸਰਪੰਚ ਤੇ ਕੌਂਸਲਰ ਨੇ ਮਤਾ ਪਾਇਆ ਜੀ ਕਿ ਅਸੀਂ ਹਲਕਾ ਇੰਚਾਰਜ ਸਾਨੂੰ ਨਹੀਂ ਪਸੰਦ, ਹਲਕਾ ਇੰਚਾਰਜ ਸਾਡੇ ਨਾਲ ਧੱਕਾ ਕਰ ਰਿਹਾ। ਮੋਹਿਤ ਮਹਿੰਦਰ ਦਾ ਜ਼ਿਕਰ ਕੀਤਾ ਜੀ।
ਮੀਟਿੰਗਾਂ ਵੀ ਕੀਤੀਆਂ ਜੀ।
ਦੇਖੋ, ਗੱਲ ਇਹ ਹੈ ਗੱਲ ਇਹ ਹੈ ਕਈ ਵਾਰੀ ਇਸ ਤਰ੍ਹਾਂ ਦਾ ਕੰਮ ਜਿਹੜਾ ਹੈ, ਜਿਹੜੇ ਦੋ ਚਾਰ ਵਿਅਕਤੀ ਪੰਜ ਹੁੰਦੇ, ਉਹ ਚਲਾਉਂਦੇ ਰਹਿੰਦੇ। ਸਾਡਾ ਨੌ- ਸੁਣੋ ਕਲੈਰਿਟੀ ਨਾਲ, ਸਾਡਾ ਉੱਥੇ ਮੋਹਿਤ ਮਹਿੰਦਰਾ ਯੂਥ Congress ਦਾ ਪੰਜਾਬ ਦਾ ਲੀਡਰ ਹੈ, ਯੰਗ ਅਪਕਮਿੰਗ ਬੁਆਏ ਹੈ। ਇਸ ਤਰ੍ਹਾਂ ਚਿੱਠੀ ਜਿਨ੍ਹਾਂ ਨੇ ਵੀ ਲਿਖੀ ਹੈ, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਔਰ ਮੈਂ ਕਿਹਾ ਬੇਸ਼ੱਕ ਉਹ ਮੌਜੂਦਾ ਐਮਸੀ ਹੋਣ, ਉਹ ਪਾਰਟੀ ਨਾਲ ਆ ਕੇ ਗੱਲ ਕਰਨ ਅਗਰ ਕੋਈ ਨਾਰਾਜ਼ਗੀ ਹੈ, ਲੇਕਿਨ ਇਸ ਤਰ੍ਹਾਂ
ਹੋਏਗੀ ਜੀ, ਜਿਵੇਂ ਉਹਨਾਂ ਨੇ ਮੀਟਿੰਗਾਂ ਪਾਈਆਂ।
ਇਸ ਤਰ੍ਹਾਂ ਨਹੀਂ ਬਰਦਾਸ਼ਤ ਹੋਏਗੀ।
ਰਾਜਾ ਸਾਹਿਬ ਰਾਜਾ ਸਾਹਿਬ, ਉਹਦਾ ਵਿਕਰਮ ਚੌਧਰੀ ਦੇ ਪ੍ਰਚਾਰ ਦਾ ਕੀ ਹੱਲ ਲੱਭੋ?
ਸਰ, ਕਾਰਵਾਈ ਹੋਏਗੀ ਨਾ ਉਹਨਾਂ ਤੇ?
ਮੇਰੇ ਕੋਲੇ ਸਰ ਹੁਣੇ
ਕੀ ਹੱਲ ਕੀ ਲੱਭੋਗੇ?
ਯਾਰ, ਤੁਸੀਂ ਲੜ ਰਹੇ ਹੋ ਕਿ ਪ- ਪ- ਸਵਾਲ ਕਰ ਰਹੇ ਹੋ?
ਕੰਬੋਜ ਸਾਹਿਬ ਦਾ
ਗਾਂਧੀ ਸਾਹਿਬ।
ਗਾਂਧੀ ਸਾਹਿਬ।
ਤੁਸੀਂ ਕੁਰਸੀ
ਮੇਰੀ ਪੱਤਰਕਾਰਾਂ ਨੂੰ ਬੇਨਤੀ ਹੈ ਕਿ ਯਾਰ ਹੁਣ ਤੁਸੀਂ ਸ਼ੋਰ ਬਹੁਤ ਮਚਾਤਾ ਆ, ਪਿੱਛੇ ਚੁੱਪ ਕਰਾਇਓ ਯਾਰ।
ਉਹ ਇੱਕ ਮਿੰਟ ਭਾਈ ਜੀ, ਇੱਕ ਇੱਕ ਕਰਕੇ ਸ਼ਾਮ ਤੇ।
ਇਸ ਤਰ੍ਹਾਂ ਤਾਂ ਗੱਲੇ ਨਹੀਂ ਹੋ ਸਕਦੀ ਯਾਰ, ਕੋਈ ਤਰੀਕਾ ਥੋੜੀ ਹੈ। Please please
cool.
Media ਦੋਸਤੋ,
ਡਾਕਟਰ ਸਾਹਿਬ, ਇੱਕ ਮਿੰਟ ਜੀ, ਥੋੜੀ ਜਿਹੀ ਕੁਰਸੀ ਅੱਗੇ ਕਰ, ਆਵਾਜ਼ ਨਹੀਂ ਆਉਣੀ।
ਮੀਡੀਆ ਦੋਸਤੋ, ਅੱਜ ਸਾਡੇ ਵਿਚਕਾਰ ਸਾਡੇ ਸਟੇਟ ਦੇ ਲੀਡਰ ਪ੍ਰੈਜ਼ੀਡੈਂਟ Raja Warring ਜੀ ਆਏ ਨੇ ਔਰ ਨੌਵਾਂ ਵਿਧਾਨ ਸਭਾ ਹਲਕਿਆਂ ਦੇ ਹਲਕਾ ਇੰਚਾਰਜ ਸਾਹਿਬਾਨ ਔਰ ਸਾਡੇ ਜਿਹੜੇ ਭ- ਭੀਸ਼ਮ ਪਿਤਾਮਾ ਨੇ ਪਟਿਆਲਾ ਦੀ Congress ਸਿਆਸਤ ਦੇ ਸਰਦਾਰ ਲਾਲ ਸਿੰਘ ਜੀ ਤੇ ਮੇਰੇ ਨਾਲ ਹਰਦਿਆਲ ਕੰਬੋਜ ਜੀ, ਬ੍ਰਹਮ ਮਹਿੰਦਰਾ ਜੀ ਤੇ ਅ, ਜਲਾਲ ਮਦਨ ਲਾਲ ਜਲਾਲਪੁਰ ਜੀ ਤੇ ਹੈਰੀਮਾਨ ਜੀ ਤੇ ਅ, ਡੇਰਾ ਬਸੀ ਤੋਂ ਸਰਦਾਰ ਢਿੱਲੋਂ ਸਾਹਿਬ ਤੇ ਇੱਧਰ ਮੈਡਮ ਹਰ- ਗੁਰਸ਼ਰਨ ਕੌਰ ਜੀ, ਕਾਕਾ ਨਾਭਾ ਤੋਂ ਕਾਕਾ ਰਣਦੀਪ ਜੀ ਔਰ ਹਰਦਿਆਲ ਕੰਬੋਜ ਜੀ, ਪੰਡਿਤ ਸ਼੍ਰੀ ਪ- ਪੰਡਿਤ ਵਿਸ਼- ਵਿਸ਼ਨੂੰ ਦੱਤ ਸ਼ਰਮਾ ਜੀ ਤੇ ਰਜਿੰਦਰ ਕਾਕਾ ਰਜਿੰਦਰ ਸਿੰਘ ਜੀ ਤੇ ਹੋਰ ਜੋ ਕਿਸੇ ਦਾ ਨਾਂ ਰਹਿ ਗਿਆ ਮੈਂ ਮਾਫੀ ਚਾਹਾਂਗਾ।
ਬ੍ਰਹਮਿੰਦਰਾ ਜੀ, ਬ੍ਰਹਮਿੰਦਰਾ ਜੀ, ਜਲਾਲਪੁਰ ਸਾਹਿਬ, ਢਿੱਲੋਂ ਸਾਹਿਬ, ਨਾਭਾ ਜੀ, ਵਿਸ਼ਨੂੰ ਜੀ, ਵਿਸ਼ਨੂੰ।
ਅੱਜ ਪਟਿਆਲਾ ਚੋਣ ਹਲਕੇ ਦਾ ਜੋ ਲੋਕ ਸਭਾ ਚੋਣ ਹਲਕਾ ਹੈਗਾ, ਇਹਦੇ ਸਮੁੱਚੀ ਜੋ ਨੁਮਾਇੰਦਗੀ ਕਰਨ ਵਾਲੇ ਸਾਡੇ ਲੀਡਰ ਸਾਹਿਬਾਨ ਨੇ ਸਾਡੇ ਪ੍ਰਧਾਨ ਦੀ ਜੀ ਦੀ ਅਗਵਾਈ ਵਿੱਚ ਇੱਥੇ ਇਕੱਠੇ ਹੋਏ ਹੈ ਔਰ ਜੋ ਮੁਲਕ ਦੇ ਹਾਲਾਤਾਂ ਅਨੁਸਾਰ ਜੋ ਚੌਵੀ ਦਾ ਇਲੈਕਸ਼ਨ ਹੈ, ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ। ਇੱਕ ਬਵੰਜਾ ਦਾ ਸੀਗਾ, ਜਦੋਂ ਨਵਾਂ ਨਵਾਂ ਆਜ਼ਾਦ ਹੋਇਆ, ਗੁਲਾਮੀ ਤੋਂ ਛੁੱਟਿਆ, ਰਿਪਬਲਿਕ ਆਪਣੀਆਂ ਪਹਿਲੀਆਂ ਚੋਣਾਂ ਕਰਾ ਰਿਹਾ ਸੀਗਾ। ਦੁਨੀਆ ਧਿਆਨ ਸੀਗਾ ਕਿ ਇਹ ਮੁਲਕ ਕਿਵੇਂ ਇੱਕ ਬੈਕਵਰਡ ਬਸਤੀਵਾਦੀ ਮੁਲਕ ਆਪਣੇ ਮੁਲਕ ਨੂੰ ਇੱਕ ਅਡਲਟ ਫਰੈਂਚਾਈਜ਼ ਨੂੰ ਯੂਜ਼ ਕਰਕੇ ਚੋਣਾਂ ਕਰਾਉਂਦਾ ਹੈਗਾ। ਉਹ ਕਾਮਯਾਬੀ ਨਾਲ ਚੋਣਾਂ ਅ, ਸ- ਸਿਰੇ ਚਾੜੀਆਂ। Congress ਨੇ ਸੱਤਰ ਸਾਲ ਇੱਕ ਇਸ ਮੁਲਕ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰਿਆ, ਵੱਡੇ ਵੱਡੇ ਅਦਾਰੇ ਬਣਾਏ, ਇੱਕ ਵਿਕਸਿਤ ਦੇਸ਼ ਵੱਲ ਨੂੰ ਤੋਰਿਆ ਹੈਗਾ। ਤੇ ਉਸ ਤੋਂ ਬਾਅਦ ਚੌਦਾਂ ਵਿੱਚ ਜੋ ਸਿਆਸੀ ਤਬਦੀਲੀ ਆਈ ਹੈਗੀ ਹੈ, ਉਹਦੇ 'ਚ ਜੋ ਜਿਸ ਤਰ੍ਹਾਂ ਦੀ ਸੱਤਾ ਅਹ, ਕੇਂਦਰ ਵਿੱਚ ਆਈ ਹੈਗੀ ਹੈ, ਜੋ ਉਹਨੇ ਪ- ਹਿੰਦੁਸਤਾਨ ਦੀ ਸਿਆਸੀ ਫਿਜ਼ਾ, ਹਿੰਦੁਸਤਾਨ ਦੀ ਸਮਾਜਿਕ ਫਿਜ਼ਾ, ਹਿੰਦੁਸਤਾਨ ਦੀ ਆਰਥਿਕ ਫਿਜ਼ਾ 'ਚ ਜੋ ਇੱਕ ਸਿਰੇ ਦੀ ਇੱਕ ਮਤਲਬ ਨਿਖੇਧ ਕਾਰਗੁਜ਼ਾਰੀ ਦਿਖਾਈ ਹੈ, ਤੇ ਧਰ- ਧਰਮ ਦੇ ਨਾਂ ਤੇ ਕਤਾਰਬੰਦੀ ਕੀਤੀ ਹੈ, ਫਿਰਕੂ ਪਾਲਾਬੰਦੀ ਕੀਤੀ ਹੈਗੀ ਹੈ, ਸ- ਫਿਰ ਅ, ਆਰਥਿਕ ਤੌਰ ਤੇ ਦੇਸ਼ ਨੂੰ ਗੁਲਾਮੀ ਵੱਲ ਧੱਕਿਆ ਹੈਗਾ। ਵੱਡੇ ਵੱਡੇ ਸਨਅਤੀ ਘਰਾਣਿਆਂ ਨੂੰ, ਲੋਕਾਂ ਦੇ ਜਨਤਕ ਅਦਾਰੇ ਸੀਗੇ, ਉਹ ਕੌਡੀਆਂ ਭਾਅ ਵੇਚਣੇ ਸ਼ੁਰੂ ਕਰ ਦਿੱਤੇ। ਸਾਰਾ ਮੁਲਕ ਦੋ ਵਾਰ ਦੋ ਦੋ ਜਾਂ ਵੱਧ ਤੋਂ ਵੱਧ ਵੀਹਾਂ ਪਰਿਵਾਰਾਂ ਦੇ ਹਵਾਲੇ ਕ- ਕੀਤਾ ਜਾਣ ਲੱਗਾ ਔਰ ਜਿਹੜੀ ਜਿਹੜੀ ਸਮਾਜਿਕ ਫਿਜ਼ਾ ਸੀਗੀ, ਉਹਦੇ ਚੋਂ ਇੱਕ ਜ਼ਹਿਰ ਨੁਮਾ ਜਿਹੜਾ ਮਾਹੌਲ ਸੀਗਾ ਉਹ ਪੈਦਾ ਕੀਤਾ ਹੈਗਾ ਔਰ ਸਿਆਸੀ ਤੌਰ ਤੇ ਸਿਆਸੀ ਤਾਨਾਸ਼ਾਹੀ ਪੈਦਾ ਕੀਤੀ ਹੈ। ਜਿੰਨੀਆਂ ਸੰਸਥਾਵਾਂ ਸਾਡੇ ਸੰਵਿਧਾਨ ਘਾੜਿਆਂ ਨੇ ਸਾਡੇ ਸੰਵਿਧਾਨ ਦੀ ਰਾਖੀ ਲਈ ਬਣਾਈਆਂ ਸੀਗੀਆਂ, ਚਾਹੇ ਉਹ ਈਡੀ ਸੀ, ਚਾਹੇ ਉਹ ਸੀਬੀਆਈ ਸੀ, ਚਾਹੇ ਉਹ ਕੈਗ ਸੀ, ਚਾਹੇ ਉਹ ਮੀਡੀਆ ਸੀਗਾ ਤੇ ਚਾਹੇ ਉਹ ਇਲੈਕਸ਼ਨ ਕਮਿਸ਼ਨ ਸੀਗਾ, ਇੱਥੋਂ ਤੱਕ ਜੁਡੀਸ਼ਰੀ ਤੱਕ ਨੂੰ ਕੰਪਰੋਮਾਈਜ਼ ਕਰ ਦਿੱਤਾ ਗਿਆ। ਉਸ ਤੇ ਆਪਣੀ ਜੇਬੀ ਜਥੇਬੰਦੀ ਬਣਾ ਕੇ, ਪਾਕਟ ਜਥੇਬੰਦੀ ਬਣਾ ਕੇ ਵਰਤਣਾ ਸ਼ੁਰੂ ਕਰ ਦਿੱਤਾ ਸਿਆਸੀ ਵਿਰੋਧੀਆਂ ਦੇ ਖਿਲਾਫ। ਸੋ ਸਿਆਸੀ ਫਿਜ਼ਾ, ਸਮਾਜਿਕ ਫਿਜ਼ਾ ਤੇ ਆਰਥਿਕ ਫਿਜ਼ਾ ਜੋ ਹਿੰਦੁਸਤਾਨ 'ਚ ਜੋ ਇੱਕ ਜ਼ਹਿਰ ਘੋਲ ਦਿੱਤਾ ਹੈਗਾ, ਇੱਕ ਨਰਕ ਬਣਾ ਦਿੱਤਾ ਹੈਗਾ ਸਾਰੇ ਦੇਸ਼ ਨੂੰ। ਬੇਰੁਜ਼ਗਾਰੀ, ਮਹਿੰਗਾਈ ਸਿਖਰਾਂ ਛੂਹ ਰਹੀ ਹੈਗੀ ਹੈ, ਗਰੀਬ ਦਾ ਜੀਣਾ ਦੁੱਭਰ ਹੋ ਰਿਹਾ ਹੈਗਾ, ਚੰਦ ਘਰਾਣਿਆਂ ਕੋਲ ਸਾਰੀ ਮੁਲਕ ਦੀ ਦੌਲਤ ਇਕੱਠੀ ਹੋ ਰਹੀ ਹੈ। ਉਸ ਦੌਰ ਵਿੱਚ Congress ਪਾਰਟੀ ਦੇ ਲੀਡਰ ਔਰ ਜਿਹੜੀ ਨਵੀਂ ਇੱਕ ਇੱਕ ਜੋ ਊਰਜਾ ਪੈਦਾ ਕੀਤੀ ਰਾਹੁਲ ਗਾਂਧੀ ਹੋਰਾਂ ਦੀ ਭਾਰਤ ਜੋੜੋ ਯਾਤਰਾ ਇੱਕ, ਭਾਰਤ ਜੋੜੋ ਯਾਤਰਾ ਦੋ, ਔਰ ਜਿਹੜੀ ਲੱਖਾਂ ਕਰੋੜਾਂ ਲੋਕਾਂ ਨਾਲ ਇੰਟਰੈਕਟ ਕਰਕੇ, ਲਗਾਤਾਰ ਸੰਵਾਦ ਰਚਾ ਕੇ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਆਦੀਵਾਸੀਆਂ ਨਾਲ, ਬੇਰੁਜ਼ਗਾਰਾਂ ਨਾਲ, ਔਰਤਾਂ ਨਾਲ ਜੋ ਇੱਕ ਵੱਡਾ ਸੰਵਾਦ ਚਲਾਇਆ ਹਿੰਦੁਸਤਾਨ ਲੈਵਲ ਤੇ, ਜਿਹਦੇ ਚੋਂ ਪੰਜ ਨਿਆਏ ਔਰ ਪੱਚੀ ਗਰੰਟੀਆਂ ਨਿਕਲੀਆਂ ਹੈਗੀਆਂ। ਤੁਹਾਨੂੰ ਵੜਿੰਗ ਸਾਹਿਬ ਨੇ ਉਹ ਨਿਆਏ ਗਿਣਾਏ ਨੇ। ਮੇਰੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਜੇ ਭਾਈ ਸਾਹਿਬ ਨੇ ਪੁੱਛੀ ਸੀਗੀ ਕਿ ਇਹਦੇ ਪੰਜਾਬ ਦੇ ਟ੍ਰੈਡੀਸ਼ਨਲ ਮੁੱਦੇ, ਪੁਰਾਣੇ ਚੱਲੇ ਆ ਰਹੇ ਮੁੱਦੇ ਆ, ਉਹਨਾਂ ਬਾਰੇ Congress ਦਾ ਕੀ ਸਟੈਂਡ ਹੈ। ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਉਹ ਸਾਡੇ ਮੈਨੀਫੈਸਟੋ ਵਿੱਚ ਇਹ ਲਿਖਿਆ ਗਿਆ ਹੈਗਾ, ਜਿੱਥੇ ਫੈਡਰਲਿਜ਼ਮ ਦਾ ਨੁਕਤਾ ਹੈਗਾ ਹੈ ਕਿ ਜਿਹੜੀ ਸਮਵਰਤੀ ਸੂਚੀ ਹੈ, ਕੰਕਰੈਂਟ ਲਿਸਟ ਹੈਗੀ ਹੈ, ਜਿਹੜੀ ਕਿ ਕੇਂਦਰ ਦੇ ਅਧੀਨ ਵੀ ਆਉਂਦੀ ਤੇ ਰਾਜਾਂ ਦੇ ਅਧੀਨ ਆਉਂਦੀ, ਕੰਕਰੈਂਟ ਲਿਸਟ ਤੋਂ ਬਹੁਤ ਸਾਰੇ ਮੁੱਦੇ ਸਟੇਟ ਲਿਸਟ 'ਚ ਪਾਏ ਜਾਣਗੇ। ਸੋ ਇਹਦੇ ਨਾਲ ਬਹੁਤ ਵੱਡੀ ਰਾਹਤ ਪੰਜਾਬ ਨੂੰ ਮਿਲੂਗੀ। ਜਿਹੜੀਆਂ ਪੰਜਾਬ ਦੀਆਂ ਇਲਾਕਾਈ ਮੰਗਾਂ ਹੈਗੀਆਂ, ਪੰਜਾਬ ਦੀਆਂ ਖੇਤਰੀ ਮੰਗਾਂ ਹੈਗੀਆਂ, ਉਹਨਾਂ ਵਾਸਤੇ ਇੱਕ ਸਾਜ਼ਗਾਰ ਮਾਹੌਲ ਪੈਦਾ ਹੋਊਗਾ, ਜਿਹਨੂੰ ਅਸੀਂ, ਮੈਂ ਤੇ Raja Warring ਸਾਹਿਬ ਤੇ ਸਾਡੇ ਸਾਰੇ ਐਮ ਐਮਪੀ ਸਾਹਿਬਾਨ ਲਗਾਤਾਰ ਆਪਣੀ ਪਾਰਟੀਆਂ ਨੈਗੋਸ਼ੀਏਟ ਕਰਕੇ, ਗੱਲਬਾਤ ਕਰਕੇ, ਸਲਾਹ ਮਸ਼ਵਰੇ ਰਾਹੀਂ।
ਕਿਵੇਂ ਦੇਖਦੇ ਹੋ ਸਾਰੇ ਸਾਰੇ ਜਿੰਨੇ ਟਕਸਾਲੀ ਲੀਡਰ ਤੁਹਾਡੇ ਕਾਫੀ ਦੇਰ ਤੋਂ ਨਾਰਾਜ਼ ਸੀ, ਅੱਜ ਤੁਹਾਡੇ ਨਾਲ ਇਕੱਠੇ ਨੇ ਇੱਕ ਸਟੇਜ ਤੇ, ਕਿਵੇਂ ਦੇਖਦੇ ਹੋ?
ਬਿਲਕੁਲ। ਦੇਖੋ ਜੀ, ਮੈਂ ਸਮਝਦਾ ਕਿ ਜਿਸ ਬੰਦੇ ਦੇ ਦਿਲ ਵਿੱਚ Congress ਹੈ, ਜਮਹੂਰੀਅਤ ਹੈ, ਧਰਮ ਨਿਰਪੱਖਤਾ ਹੈਗੀ ਹੈ, ਸੰਵਿਧਾਨ ਹੈਗਾ, ਉਹ ਕਦੀ ਵੀ ਮਤਲਬ ਇਹ ਇਹ ਨਹੀਂ ਚਾਹੂਗਾ ਕਿ Congress ਦਾ ਨੁਕਸਾਨ ਹੋਵੇ। ਨਾ ਮੇਰੇ ਜਿੰਨੇ ਦੋਸਤ ਸਾਹਿਬਾਨ ਬੈਠੇ ਨੇ, ਮੇਰੇ ਬਜ਼ੁਰਗ ਵੀ ਨੇ, ਮੇਰੇ ਤੋਂ ਛੋਟੇ ਵੀ ਨੇ, ਵੱਡੇ ਵੀ ਨੇ, ਹਰ ਇੱਕ ਦੀ ਤਮੰਨਾ ਹੋਊਗੀ ਕਿ Congress ਦਾ ਇਸ ਔਖੀ ਘੜੀ ਵਿੱਚ Congress ਦਾ ਪੈਦਾ ਹੋਣਾ, Congress ਦਾ ਖੜੇ ਰਹਿਣਾ ਔਰ ਮਜ਼ਬੂਤ ਹੋਣਾ ਔਰ ਮੋਦੀ ਸੱਤਾ ਨੂੰ ਉਖਾੜ ਫੈਂਕਣਾ, ਕਿਉਂਕਿ ਮੇਰੇ ਮੁਤਾਬਕ ਮੇਰੇ ਮੁਤਾਬਕ ਚੌਵੀ ਦਾ ਇਲੈਕਸ਼ਨ ਭਾਰਤ ਦੇ ਜਿਹੜਾ ਜਿਹੜਾ ਇੱਕ ਇਲੈਕਟੋਰਲ ਹਿਸਟਰੀ ਹੈਗੀ ਹੈ, ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈਗਾ ਹੈ, ਕਿਉਂਕਿ ਇਸ ਤੋਂ ਬਾਅਦ ਭਾਰਤ ਔਰ ਆਖਰੀ ਇਲੈਕਸ਼ਨ ਹੈਗਾ, ਭਾਰਤੀ ਲੋਕਾਂ ਨੂੰ ਮੌਕਾ ਨਹੀਂ ਦੇਣਾ ਕਿ ਇਸ ਸੱਤਾ ਨੂੰ ਉਲਟਾ, ਇਸ ਸੱਤਾ ਨੂੰ ਉਲਟਾ ਉਲਟਾਇਆ ਉਲਟਾਇਆ
ਡਾਕਟਰ ਸਾਹਿਬ,
ਪੂਰਾ ਹੋ
ਇਸ ਸੱਤਾ ਨੂੰ ਉਲਟਾਇਆ ਜਾ ਸਕੇ। ਆਖਰੀ ਇਲੈਕਸ਼ਨ ਹੈ ਔਰ ਇਹ ਬੜਾ ਮਹੱਤਵਪੂਰਨ ਇਲੈਕਸ਼ਨ ਹੈਗਾ। ਸਾਡੀ ਹੋਂਦ ਦਾ ਸਵਾਲ ਹੈ, ਸਾਡੀ ਰਿਪਬਲਿਕ ਦਾ। ਇਸ ਮੁਲਕ ਨੇ ਸੈਕੂਲਰ ਸੋਵਰਨ ਡੈਮੋਕ੍ਰੈਟਿਕ ਰਿਪਬਲਿਕ ਰਹਿਣਾ ਹੈਗਾ ਜਾਂ ਨਹੀਂ ਰਹਿਣਾ, ਜੇ ਇੱਕ ਪਾਰਟੀ ਦੀ ਡਿਕਟੇਟਰਸ਼ਿਪ ਵੱਲ ਜਾਣਾ ਹੈਗਾ, ਉਹ ਫੈਸਲਾ ਭਾਰਤੀ ਲੋਕਾਂ ਨੇ ਕਰਨਾ ਹੈਗਾ। ਉਹ ਫੈਸਲਾ ਅੱਜ Congress ਹੱਕ 'ਚ ਹੋ ਰਿਹਾ ਹੈਗਾ, ਦੇਸ਼ 'ਚ ਮਾਹੌਲ ਬਣ ਰਿਹਾ ਹੈਗਾ ਔਰ ਲਾਜ਼ਮੀ ਤੌਰ ਤੇ ਜੋ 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 ਇੱਕ ਜੋ ਇੱਕ ਕਿਆਸ ਰਾਈਆਂ ਨਹੀਂ, ਜੋ ਇੱਕ ਹਕੀਕਤ ਬਣ ਕੇ ਪਹਿਲੇ ਰਾਊਂਡ ਤੋਂ ਬਾਅਦ ਹੀ ਇਹ ਹੁਣ ਪਤਾ ਲੱਗਣ ਲੱਗ ਪਿਆ ਕਿ ਮੋਦੀ ਸੱਤਾ ਜਾ ਰਹੀ ਹੈਗੀ ਹੈ ਔਰ Congress ਦੀ ਅਗਵਾਈ ਦੇ ਵਿੱਚ ਜਾਂ Congress ਦੀ ਸ਼ਮੂਲੀਅਤ ਵਾਲਾ ਜਿਹੜਾ ਇੰਡੀਆ ਅਲਾਇੰਸ ਹੈਗਾ, ਉਹਦਾ ਜਿਹੜਾ ਰਾਜ ਹੈ ਉਹ ਸਥਾਪਿਤ ਹੋਣ ਜਾ ਰਿਹਾ।
ਗਾਂਧੀ ਸਾਹਿਬ, ਗਾਂਧੀ
ਡਾਕਟਰ ਸਾਹਿਬ,
ਹਾਂਜੀ।
ਤੁਸੀਂ ਜਾ ਕੇ ਆਏ ਹੋ ਵਿਧਾਨ ਸਭਾ 'ਚ, ਆਮ ਆਦਮੀ ਪਾਰਟੀ ਕਿੱਥੇ ਸਟੈਂਡ ਕਰ ਰਹੀ ਹੈ? ਜਾ ਕੇ ਆਓ।
ਡਾਕਟਰ ਸਾਹਿਬ,
ਵੀ ਆ ਲੜ
ਦੇਖੋ, ਆਮ ਆਪ ਜਿੰਨਾ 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 ਤੇਜ਼ੀ ਨਾਲ ਨ- ਲੋਕਾਂ ਦੇ ਨੱਕੋ ਬੁੱਲੋਂ ਆਮ ਆਦਮੀ ਪਾਰਟੀ ਲੱਥੀ ਹੈ, ਮੈਂ ਪੰਜਾਬ ਦੇ ਜ- ਚੋਣ ਇਤਿਹਾਸ ਵਿੱਚ ਇੰਨੀ ਜਲਦੀ ਕੋਈ ਪਾਰਟੀ ਲੋਕਾਂ ਦੇ ਨੱਕੋ ਬੁੱਲੋਂ ਲੱਥਦੀ ਨਹੀਂ ਦੇਖੀ ਹੈਗੀ ਹੈ, ਜਿੰਨੀ ਜਲਦੀ ਇਹ ਐਕਸਪੋਜ਼ ਹੋਏ ਨੇ, ਹੋਰ ਕੋਈ ਪਾਰਟੀ ਐਕਸਪੋਜ਼ ਨਹੀਂ ਹੋਈ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇਹ ਟਕਸਾਲੀ ਕਾਂਗਰਸੀ ਜਿਹੜੇ ਹੈਗੇ ਆ, ਇਹਨਾਂ ਦਾ ਕਹਿਣਾ ਕਿ ਤੁਸੀਂ ਪੰਜ ਕਿਲੋਮੀਟਰ ਚੱਲੇ ਸੀ ਰਾਹੁਲ ਗਾਂਧੀ ਨਾਲ।
ਹਾਂਜੀ।
ਅਸੀਂ ਚਾਲੀ ਕਿਲੋਮੀਟਰ ਤੋਂ ਚਾਲੀ ਸਾਲਾਂ ਤੋਂ ਯਾਤਰਾ ਕਰ ਰਹੇ ਹਾਂ Congress, ਪੰਜ ਕਿਲੋਮੀਟਰ ਚੱਲ ਕੇ ਟਿਕਟ ਲੈ ਗਏ।
ਦੇਖੋ, ਇਨ ਆਲ it's wisdom ਜੋ Congress ਹਾਈ ਕਮਾਂਡ ਨੇ ਫੈਸਲਾ ਕੀਤਾ ਹੈਗਾ ਹੈ, ਉਹ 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 ਉਹਨਾਂ ਨੇ ਅ- ਸਾਰੇ ਆਪਣੇ ਸਰਵੇ ਸੁਰਵੇ ਕਰਾਏ ਹੋਣਗੇ। ਮੈਨੂੰ ਨਹੀਂ ਪਤਾ ਕਿ ਉਹਨਾਂ ਦੀ ਪ੍ਰੋਸੈਸ ਕੀ ਸੀਗੀ। ਉਹਨਾਂ ਨੇ ਜੋ ਮੈਨੂੰ ਸੇਵਾ ਦਾ ਮੌਕਾ ਲਾਇਆ, ਮੈਂ ਉਹ ਸੇਵਾ ਨਿਭਾਉਣ ਨੂੰ ਤਿਆਰ ਹੈਗਾ ਹੈ ਔਰ ਮੈਨੂੰ ਪੂਰੀ ਆਸ ਹੈ ਕਿ ਮੇਰੇ ਸਾਰੇ ਭਰਾ ਜਿਹੜੇ, ਜਿਨ੍ਹਾਂ ਦੇ ਬਹੁਤ ਵੱਡਾ ਯੋਗਦਾਨ ਹੈ ਪਟਿਆਲੇ ਵਿੱਚ ਨਹੀਂ, ਸਾਰੇ ਪੰਜਾਬ 'ਚ ਨਹੀਂ, ਹਿੰਦੁਸਤਾਨ ਵਿੱਚ ਹੀ, Congress ਪਾਰਟੀ ਜੜ੍ਹਾਂ ਲਾਉਣ ਵਿੱਚ, ਇਹਨੂੰ ਅੱਗੇ ਲਿਜਾਣ ਵਿੱਚ, ਇਹਨੂੰ ਕਾਮਯਾਬ ਕਰਨ, ਉਹ ਮੇਰਾ ਉਹ ਮੇਰਾ ਸਾਥ ਉਹ ਮੇਰਾ ਸਾਥ ਉਹ ਮੇਰਾ ਲਾਜ਼ਮੀ ਸਾਥ ਦੇਣਗੇ।
ਚਲੋ ਚਲੋ ਚਲੋ, thank you, thank you.